ਕਿ ਜਿਹੜੇ ਲੋਕ ਮੇਰੇ ਸਾਥੀ, ਜਿਨ੍ਹਾਂ ਨਾਲ ਮੈਂ ਹੁਣ ਤੱਕ ਸਾਥ ਰਿਹਾ, 10 ਸਾਲ ਕੁਦਰਤੀ ਖੇਤੀ ਕਰਦਾ, ਉਹ ਮੇਰੇ ਨਾਲ ਨਾਰਾਜ਼ ਕਿ ਜਿਹੜਾ ਹੈਗਾ ਕੁਦਰਤੀ ਖੇਤੀ ਤੇ ਟਿਕਾਊ ਖੇਤੀ, ਇਹਨਾਂ ਦਾ ਆਪਸ ਵਿੱਚ ਕਿਤੇ ਬਹੁਤ ਵੱਡਾ ਵਿਰੋਧ ਤਾਂ ਨਹੀਂ?
ਕਲੀਅਰ ਕਰਨਾ ਜ਼ਰੂਰੀ ਹੈ।
ਕੁਦਰਤੀ ਖੇਤੀ ਨੂੰ ਛੱਡ ਕੇ ਮੈਂ ਟਿਕਾਊ ਖੇਤੀ ਵਾਲੇ ਪਾਸੇ ਗੱਲ ਕੀਤਾ ਤਾਂ ਮੈਂ ਟਿਕਾਊ ਖੇਤੀ ਦੀ ਗੱਲ
ਖੇਤੀ ਵਿੱਚ ਡਰ ਨੂੰ ਮੈਂ ਪਾਸੇ ਛੱਡਦਾ ਇੱਕ ਵਾਰੀ, ਮੈਂ ਹੋਰ ਪਾਸੇ ਨੂੰ ਗੱਲ ਨੂੰ ਲੈ ਕੇ
ਮੈਂ ਜਿਹੜਾ ਕੁਝ ਬੋਲ ਰਿਹਾ, ਇਹਦੇ ਨਾਲ ਕੀ ਉਹਨਾਂ ਦੀ ਮੂਵਮੈਂਟ ਇਫੈਕਟ ਨਾ ਹੋਊ?
ਆਦਾਬ, ਸਲਾਮ, ਨਮਸਕਾਰ। ਪਿਛਲੀ ਵਾਰੀ ਅਸੀਂ ਇੱਕ ਪੋਡਕਾਸਟ ਕੀਤਾ ਸੀ ਤੇ ਤੁਸੀਂ ਸੁਣਿਆ ਸਭ ਨੇ। ਉਹਦਾ ਸਾਨੂੰ ਵੱਖ-ਵੱਖ ਕਮੈਂਟਸ ਦੇ ਰਾਹੀਂ, ਫੋਨ ਕਾਲਸ ਦੇ ਰਾਹੀਂ, WhatsApp message ਦੇ ਰਾਹੀਂ ਤੁਸੀਂ ਬਹੁਤ ਵਧੀਆ ਰਿਸਪਾਂਸ ਵੀ ਦਿੱਤਾ। ਜਦੋਂ Sohangarh Farmversity ਦੇ ਵਿੱਚ ਐਂਟਰ ਕਰਦੇ ਆ ਤਾਂ ਐਂਟਰ ਕਰਦਿਆਂ ਕਿੱਲਾ ਕੁ ਵਾਟ ਅੱਗੇ ਆਉਂਦੇ ਇੱਕ ਰਾਜੀਵ ਦੀਕਸ਼ਤ ਜੀ ਦੀ ਫੋਟੋ ਲੱਗੀ ਤੇ ਨਾਲ ਇੱਕ ਕੰਟੈਂਟ ਲਿਖਿਆ ਹੋਇਆ। ਉਸ ਕੰਟੈਂਟ ਦੇ ਵਿੱਚ ਇੱਕ ਵਾਕ ਲਿਖਿਆ ਹੋਇਆ ਕਿ ਜੇਕਰ ਕਿਸਾਨ ਪੈਸਟੀਸਾਈਡ ਮੁਕਤ ਖੇਤੀ ਨਹੀਂ ਕਰੂਗਾ ਤਾਂ ਉਹ ਕਦੇ ਵੀ ਕਰਜ਼ੇ ਤੋਂ ਮੁਕਤ ਨਹੀਂ ਹੋ ਸਕੇਗਾ, ਤੇ ਜੇ ਪੈਸਟੀਸਾਈਡ ਮੁਕਤ ਖੇਤੀ ਨਹੀਂ ਕਰੋਗੇ ਤਾਂ ਤੁਹਾਡੀ ਜ਼ਮੀਨ, ਤੁਹਾਡੀ ਇਹ ਮਿੱਟੀ ਤੰਦਰੁਸਤ ਨਹੀਂ ਹੋ ਸਕਦੀ, ਤਾਕਤਵਰ ਨਹੀਂ ਹੋ ਸਕਦੀ। ਪਿਛਲੇ ਐਪੀਸੋਡ ਦੇ ਵਿੱਚ ਗੱਲਾਂ ਕੀਤੀਆਂ ਸੀਗੀਆਂ ਪੈਸਟੀਸਾਈਡ ਖੇਤੀ ਤੋਂ ਕੁਦਰਤੀ ਖੇਤੀ ਵੱਲ, ਆਰਗੈਨਿਕ ਖੇਤੀ ਵੱਲ ਆਏ Sohangarh Farmversity ਦੇ ਓਨਰ ਕਮਲਜੀਤ ਸਿੰਘ ਹੇਰ ਜੀ। ਤੇ ਅੱਜ ਅਸੀਂ ਫਿਰ ਕੁਝ ਗੱਲਾਂ ਬਾਤਾਂ ਕਰਦੇ ਹਾਂ। ਤੁਹਾਡੇ ਕਮੈਂਟਸ ਦੇ ਰਾਹੀਂ ਕਈ ਸਾਨੂੰ ਸਵਾਲ ਆਏ ਸੀ, ਉਹਦੇ ਵਿੱਚੋਂ ਕਈ ਗੱਲਾਂ ਪੈਦਾ ਹੋਈਆਂ। ਪੈਸਟੀਸਾਈਡ ਵਾਲੀ ਜਿਹੜੀ ਜਾਂ ਆਮ ਇੱਕ ਚੱਲਦਾ ਪ੍ਰਵਾਹ ਖੇਤੀ ਦਾ, ਉਸ ਖੇਤੀ ਤੋਂ ਹਟ ਕੇ ਕੁਦਰਤੀ ਖੇਤੀ ਕਰਨੀ ਆਪਣੇ ਆਪ 'ਚ ਇੱਕ ਬੰਦੇ ਲਈ ਵੱਡਾ ਚੈਲੰਜ ਹੈ ਅੱਜ ਦੇ ਦੌਰ ਦੇ ਵਿੱਚ। ਤੇ ਬਾਈ ਜੀ ਨੇ 12-13 ਸਾਲ ਪਹਿਲਾਂ ਇਹ ਤਹੱਈਆ ਕੀਤਾ ਸੀ ਕੁਦਰਤੀ ਖੇਤੀ ਕਰਨ ਦਾ, ਤੇ ਹੌਲੀ ਹੌਲੀ ਫਿਰ ਕੁਦਰਤੀ ਖੇਤੀ ਵੱਲੋਂ ਹੁਣ ਇਹ ਟਿਕਾਊ ਖੇਤੀ ਵੱਲੀ ਆ ਰਹੇ ਨੇ। ਤੇ ਕੁਦਰਤੀ ਖੇਤੀ ਕਰਨਾ ਆਪਣੇ ਆਪ ਦੇ ਵਿੱਚ ਇੱਕ ਚੈਲੰਜ ਹੈ, ਹਿੰਮਤ ਦਾ ਕੰਮ ਹੈ, ਤੇ ਟਿਕਾਊ ਖੇਤੀ ਕਰਨਾ ਉਦੋਂ ਜ਼ਿਆਦਾ ਟਫ ਹੈ, ਉਦੋਂ ਜ਼ਿਆਦਾ ਔਖਾ ਹੈ, ਬਹੁਤ ਦਲੇਰੀ ਦਾ ਕੰਮ ਹੈ। ਤੇ ਅੱਜ ਬਾਈ ਜੀ ਨਾਲ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਕਿ ਜਿਹੜੀ ਟਿਕਾਊ ਖੇਤੀ ਕਰ ਰਹੇ ਨੇ ਬਾਈ ਜੀ, ਵੀ ਇਹ ਤਾਂ ਬਾਈ ਜੀ ਬਹੁਤ ਵੱਡਾ ਦਲੇਰੀ ਦਾ ਕੰਮ ਹੈ। ਤੇ ਇੱਕ ਜਿਹੜੀ ਸਾਫ਼ ਜਿਹੀ ਗੱਲ ਇਹ ਹੈ ਕਿ ਜਿਹੜੀ ਕੁਦਰਤੀ ਖੇਤੀ ਚੱਲ ਰਹੀ ਆ ਪਹਿਲਾਂ, ਤੇ ਉਹ ਤੋਂ ਅਲੱਗ ਇੱਕ ਰਾਹ ਹੈ ਟਿਕਾਊ ਖੇਤੀ ਵਾਲਾ। ਵੀ ਇਹ ਤੁਹਾਨੂੰ ਡਰ ਨਹੀਂ ਲੱਗਿਆ ਵੀ ਇਹ ਐਡਾ ਵੱਡਾ ਸਟੈਪ ਆ ਜਾਂ ਇੱਕ ਬਹੁਤ ਜ਼ਿਆਦਾ ਹਿੰਮਤ, ਬਹੁਤ ਜ਼ਿਆਦਾ ਦਲੇਰੀ ਚਾਹੀਦੀ ਬੰਦੇ ਵਾਸਤੇ, ਤੇ ਤੁਸੀਂ ਕਿਵੇਂ ਇਹ ਸਟੈਪ ਲਿਆ ਜਾਂ ਤੁਸੀਂ ਸੋਚਿਆ ਕਿਵੇਂ ਵੀ ਮੈਂ ਟਿਕਾਊ ਖੇਤੀ ਵੱਲੀ ਆਉਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਪਿਛਲੇ ਐਪੀਸੋਡ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ।
ਜਿਹੜਾ ਨਾ ਤੁਸੀਂ ਦਲੇਰੀ ਵਾਲੀ ਗੱਲ ਕੀਤੀ ਹੈਗੀ ਹੈ ਜਾਂ ਡਰ ਵਾਲੀ ਗੱਲ ਕੀਤੀ ਹੈ, ਇਹਦੇ ਵਿੱਚ ਨਾ ਡਰ ਜਿਹੜਾ ਆਪਾਂ ਪਿਛਲਾ ਐਪੀਸੋਡ ਕੀਤਾ ਹੈਗਾ, ਉਹਦੇ ਵਿੱਚ ਇੱਕ ਹੋਰ ਡਰ ਤਾਂ ਬਣਦਾ ਸੀਗਾ ਹੈ।
ਹਾਂਜੀ ਹਾਂਜੀ
ਖੇਤੀ ਵਿੱਚ ਡਰਾਂ ਨੂੰ ਮੈਂ ਪਾਸੇ ਛੱਡਦਾ ਇੱਕ ਵਾਰੀ, ਮੈਂ ਹੋਰ ਪਾਸੇ ਨੂੰ ਗੱਲ ਨੂੰ ਲੈ ਕੇ ਜਾ ਰਿਹਾ ਕਿ ਜਿਹੜਾ ਜਦੋਂ ਪਿਛਲਾ ਐਪੀਸੋਡ ਆਪਾਂ ਕੀਤਾ ਹੈਗਾ ਤੇ ਉਹਦੇ ਵਿੱਚ ਅਸੀਂ ਕੁਦਰਤੀ ਖੇਤੀ ਨੂੰ ਛੱਡ ਕੇ ਮੈਂ ਟਿਕਾਊ ਖੇਤੀ ਵਾਲੇ ਪਾਸੇ ਗੱਲ ਕੀਤਾ ਤੇ ਮੈਂ ਟਿਕਾਊ ਖੇਤੀ ਦੀ ਗੱਲ ਕੀਤੀ ਹੈ। ਜਦੋਂ ਮੈਂ ਟਿਕਾਊ ਖੇਤੀ ਦੀ ਗੱਲ ਕਰੂੰਗਾ ਤਾਂ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਇੱਕ ਡਰ ਆਉਂਦਾ ਹੈ ਕਿ ਜਿਹੜੇ ਲੋਕ ਮੇਰੇ ਸਾਥੀ, ਜਿਨ੍ਹਾਂ ਨਾਲ ਮੈਂ ਹੁਣ ਤੱਕ ਸਾਥ ਰਿਹਾ, 10 ਸਾਲ ਕੁਦਰਤੀ ਖੇਤੀ ਕਰਦਾ ਹੈ, ਉਹ ਮੇਰੇ ਨਾਲ ਨਾਰਾਜ਼ ਨਾ ਹੋ ਜਾਣਗੇ।
ਬਿਲਕੁਲ।
ਤਾਂ ਮੈਂ ਜਿਹੜਾ ਕੁਝ ਬੋਲ ਰਿਹਾ, ਇਹਦੇ ਨਾਲ ਕੀ ਉਹਨਾਂ ਦੀ ਮੂਵਮੈਂਟ ਇਫੈਕਟ ਨਾ ਹੋਊਗੀ? ਉਹਨਾਂ ਦੇ ਜਿਹੜੇ ਕਲਾਇੰਟ ਹੈ, ਉਹਨਾਂ ਦੇ ਜਿਹੜੇ ਕੰਜ਼ਿਊਮਰ ਹੈਗੇ ਆ, ਉਹ ਨਾ ਟੁੱਟਣਗੇ ਕਿ ਮੈਂ ਇਹ ਬੋਲ ਕੇ ਕਿਤੇ ਉਹਨਾਂ ਦਾ ਨੁਕਸਾਨ ਤਾਂ ਨਹੀਂ ਕਰ ਰਿਹਾ? ਹੈ, ਇਹ ਮਨ ਦੇ ਵਿੱਚ ਇੱਕ ਡਰ ਮਨ ਦੇ ਵਿੱਚ ਸੀ, ਤਾਂ ਬੜਾ ਫੂਕ ਫੂਕ ਕੇ ਕਦਮ ਰੱਖਣ ਵਾਲੀ ਗੱਲ ਸੀ, ਬੜਾ ਸਮਝਦਾਰੀ ਨਾਲ ਗੱਲ ਕਰਨ ਵਾਲੀ ਸੀ। ਤਾਂ ਅੱਜ ਅਸੀਂ ਕੁਦਰਤੀ ਟਿਕਾਊ ਖੇਤੀ ਦੇ ਪ੍ਰਿੰਸੀਪਲ ਤੇ ਸਿਧਾਂਤਾਂ ਤੇ ਜਾਣ ਤੋਂ ਪਹਿਲਾਂ ਰਸਤੇ 'ਚ ਮੈਨੂੰ ਇਹ ਲੱਗਿਆ ਕਿ ਪਹਿਲਾਂ ਇਹ ਕਲੀਅਰ ਕਰਨਾ ਜ਼ਰੂਰੀ ਹੈ ਕਿ ਜਿਹੜਾ ਹੈਗਾ ਕੁਦਰਤੀ ਖੇਤੀ ਤੇ ਟਿਕਾਊ ਖੇਤੀ, ਇਹਨਾਂ ਦਾ ਆਪਸ ਵਿੱਚ ਕਿਤੇ ਬਹੁਤ ਵੱਡਾ ਵਿਰੋਧ ਤਾਂ ਨਹੀਂ? ਠੀਕ ਹੈ, ਇਹ ਗੱਲ ਉਸ ਤੋਂ ਪਹਿਲਾਂ ਕਲੀਅਰ ਹੋ ਜਾਣੀ ਚਾਹੀਦੀ ਹੈ, ਤਾਂ ਫਿਰ ਅਸੀਂ ਟਿਕਾਊ ਖੇਤੀ ਤੇ ਅੱਗੇ ਵਧਾਂਗੇ।
ਜੀ ਜੀ
ਤਾਂ ਇਹਦੇ ਵਾਸਤੇ ਮੈਂ ਨਾ ਇੱਕ ਰੈਫਰੈਂਸ ਦੇਵਾਂਗਾ ਇੱਥੇ, ਮੇਰੇ ਯਾਦ ਆ ਗਈ ਹੁਣੇ ਗੱਲ ਕਰਦੇ ਕਰਦੇ, ਇੱਕ ਕਹਾਣੀ, ਇੱਕ ਐਪੀਸੋਡ ਯਾਦ ਆ ਗਿਆ।
ਜੀ।
ਸੰਨ 2000 ਸ਼ਾਇਦ 14 ਜਾਂ 15 ਦੀ ਗੱਲ ਹੋਣੀ ਹੈ। ਉਹਨਾਂ ਦਿਨਾਂ ਦੇ ਵਿੱਚ ਨਾ ਉਮਿੰਦਰ ਦੱਤ ਜੀ, ਜਿਹੜੇ ਖੇਤੀ ਵਿਰਾਸਤ ਮਿਸ਼ਨ ਚਲਾਉਂਦੇ ਨੇ, ਉਮਿੰਦਰ ਜੀ ਬੜਾ ਐਕਟਿਵਲੀ ਰੋਲ ਪਲੇ ਕਰ ਰਹੇ ਸੀ ਕੁਦਰਤੀ ਖੇਤੀ ਵਾਸਤੇ ਉਹਨਾਂ ਦਿਨਾਂ ਦੇ ਵਿੱਚ ਕਿ ਇਹਨੂੰ ਮੁੱਖ ਧਾਰਾ ਦੀ ਖੇਤੀ ਬਣਾਇਆ ਜਾਵੇ, ਕਿ ਸਰਕਾਰ ਇਹਨੂੰ ਪ੍ਰਮੋਟ ਕਰੇ, ਇਹਨੂੰ ਜਿਹੜਾ ਹੈਗਾ ਪੀਏਯੂ ਪ੍ਰਮੋਟ ਕਰੇ ਕੁਦਰਤੀ ਖੇਤੀ ਨੂੰ। ਇਹਦੇ ਵਾਸਤੇ ਉਹ ਬਹੁਤ ਬਹੁਤ ਜ਼ੋਰ ਲਾ ਰਹੇ ਸੀ, ਬਹੁਤ ਸਟਰਗਲ ਕਰ ਰਹੇ ਸੀ। ਤਾਂ ਉਹਨਾਂ ਦਿਨਾਂ ਦੇ ਵਿੱਚ ਡਾਇਰੈਕਟਰ ਐਗਰੀਕਲਚਰ ਮੰਗਲ ਸਿੰਘ ਸੰਧੂ ਸੀ, ਤਾਂ ਇਹਨਾਂ ਨੇ ਉਹਨਾਂ ਨਾਲ ਮਿੰਨਤ ਤਰਲਾ ਕਰਕੇ ਉਹਨਾਂ ਤੋਂ ਟਾਈਮ ਲੈ ਲਿਆ ਕਿ ਤੁਸੀਂ ਨਾ ਜੀ ਸਾਨੂੰ ਇੱਕ ਵਾਰੀ ਸੁਣ ਲਓ ਵੀ ਜਿਹੜੀ ਅਸੀਂ ਕੁਦਰਤੀ ਖੇਤੀ ਦੀ ਗੱਲ ਕਰਦੇ ਹਾਂ, ਇਹ ਸਾਇੰਟੀਫਿਕ ਹੈ ਤੇ ਸਾਡੇ ਨਾਲ ਬਹੁਤ ਸਾਰੇ ਸਾਇੰਟਿਸਟ ਜੁੜੇ ਹੋਏ ਨੇ, ਤਾਂ ਮੈਂ ਤੁਹਾਨੂੰ ਇੱਕ ਸਾਇੰਟਿਸਟ ਨਾਲ ਮਿਲਾਉਂਗਾ ਤੇ ਉਹ ਸਾਇੰਟਿਸਟ ਦੇ ਮੂਹਰੇ ਤੁਸੀਂ ਸਵਾਲ ਵੀ ਕਰਿਓ ਜੇ ਤੇ ਅਸੀਂ ਸਾਬਤ ਕਰਾਂਗੇ ਕਿ ਇਹ ਕੁਦਰਤੀ ਖੇਤੀ ਤੀਰ ਤੁੱਕੇ ਵਾਲੀ ਖੇਤੀ ਨਹੀਂ ਹੈ, ਪੂਰੀ ਸਾਇੰਟੀਫਿਕ ਹੈ ਤੇ ਇਹਦੇ ਵਿੱਚ ਤੁਸੀਂ ਸਾਡਾ ਪੱਖ ਸੁਣ ਲਓ ਇੱਕ ਵਾਰੀ।
ਜੀ ਜੀ।
ਤਾਂ ਮੰਗਲ ਸਿੰਘ ਸੰਧੂ ਨੇ ਟਾਈਮ ਦੇਤਾ, ਕਹਿੰਦਾ ਵੀ ਠੀਕ ਹੈ, ਮੈਂ ਤੁਹਾਨੂੰ ਟਾਈਮ ਦੇ ਦਿੰਦਾ। ਪਮੇਟੀ ਦੇ ਵਿੱਚ ਪੀਏਯੂ ਦਾ ਇੱਕ ਪਮੇਟੀ ਹਾਲ ਹੈ, ਉਹਦੇ ਵਿੱਚ ਇੱਕ ਗੈਦਰਿੰਗ ਹੈ ਜਿਹਦੇ ਵਿੱਚ ਪੰਜਾਬ ਸਰਕਾਰ ਦੇ ਸਾਰੇ ਏਡੀਓਜ਼ ਨੇ ਜਿੰਨੇ ਪੰਜਾਬ ਦੇ, ਤਕਰੀਬਨ ਉਹ 125 150 ਦਾ ਬੰਦੇ ਨੇੜੇ ਸੀਗੇ ਸਾਰੇ ਅਫਸਰ, ਉਹ ਆ ਰਹੇ ਨੇ ਤੇ ਉਹਦੇ ਵਿੱਚ ਸਾਡਾ ਆਪਣੀ ਇੰਟਰਨਲ ਮੀਟਿੰਗ ਹੈਗੀ ਤੇ ਮੈਂ ਤੁਹਾਨੂੰ ਉਹਦੇ 'ਚ ਅੱਧੇ ਕੁ ਘੰਟੇ ਦਾ ਸਮਾਂ ਦੇ ਸਕਦਾ।
ਜੀ।
ਤਾਂ ਉਮਿੰਦਰ ਜੀ ਨੇ ਸਮਾਂ ਲੈ ਲਿਆ ਤੇ ਉਹ ਬੜੇ ਖੁਸ਼ ਹੋਏ, ਕਹਿੰਦੇ ਜੀ ਸਮਾਂ ਮਿਲ ਗਿਆ। ਤਾਂ ਰੁਪੇਲਾ ਜੀ ਨੂੰ ਫੋਨ ਕੀਤਾ ਕਿ ਰੁਪੇਲਾ ਜੀ, ਤੁਸੀਂ ਆਓ, ਪੰਜਾਬ ਦੇ ਸਾਰੇ ਏਡੀਓਜ਼ ਨੇ ਉੱਥੇ, ਡਾਇਰੈਕਟਰ ਐਗਰੀਕਲਚਰ ਵੀ ਬੈਠਾ ਤੇ ਅਸੀਂ ਉਹਨਾਂ ਨੂੰ ਕੁਦਰਤੀ ਖੇਤੀ ਦੀ ਜਿਹੜੇ ਹੈਗੀ ਨਾ ਵਿਗਿਆਨ ਤੇ ਸਾਇੰਸ ਪ੍ਰਿੰਸੀਪਲ ਸਾਰੇ ਇਹ ਦੱਸਣੇ ਆ, ਇਹ ਆਪਾਂ ਸਾਬਤ ਕਰਨਾ ਹੈ ਉੱਥੇ।
ਜੀ ਜੀ,
ਤਾਂ ਰੁਪੇਲਾ ਜੀ ਉੱਥੋਂ ਸਪੈਸ਼ਲ ਹੈਦਰਾਬਾਦ ਤੋਂ ਆਏ, ਮੇਰੇ ਕੋਲ ਇਦੋਂ ਰਾਤ ਨੂੰ ਰੁਕੇ, ਸਵੇਰ ਉਹ ਮਾਰਨਿੰਗ ਉਹ ਦਿਨ 4 ਵਜੇ ਉੱਠ ਖੜੇ ਤੇ 3 ਵਜੇ ਉੱਠ ਖੜੇ ਹੋਣੇ। 3 ਵਜੇ ਉੱਠ ਕੇ ਉਹਨਾਂ ਨੇ ਪ੍ਰੈਜੈਂਟੇਸ਼ਨ ਤਿਆਰ ਕੀਤੀ ਸਾਰੀ, ਬਹੁਤ ਮਿਹਨਤ ਕੀਤੀ। ਬਹੁਤ ਮਿਹਨਤ ਕਰਨ ਤੋਂ ਬਾਅਦ
ਉਹਨਾਂ ਨੂੰ ਐਸੀ ਸਾਡੀ ਗੱਲ ਬਹੁਤ ਦੂਰ ਤੱਕ,
ਹਾਂ, ਦੂਰ ਤੱਕ ਜਾਣੀ ਹੈ। ਤਾਂ ਉਸ ਤੋਂ ਬਾਅਦ ਅਸੀਂ ਉੱਥੇ ਪੀਏਯੂ ਪਹੁੰਚ ਗਏ। ਜਦੋਂ ਪਹੁੰਚ ਗਏ ਤਾਂ ਜਦੋਂ ਸਮਾਂ ਆਇਆ, ਮੈਂ, ਉਮਿੰਦਰ ਜੀ ਤੇ ਡਾਕਟਰ ਰੁਪੇਲਾ ਤਿੰਨੋਂ ਜਾਣੇ, ਉਹ ਕਮੇਟੀ ਹਾਲ ਦੇ ਵਿੱਚ ਪੂਰੇ ਏਡੀਓਜ਼ ਬੈਠੇ ਨੇ, ਉੱਤੇ ਜਿਹੜੇ ਜੁਆਇੰਟ ਡਾਇਰੈਕਟਰ ਵੱਡੇ ਅਫਸਰ ਬੈਠੇ ਨੇ, ਡਾਕਟਰ ਐਗਰੀਕਲਚਰ ਵੀ ਬੈਠੇ। ਜਦੋਂ ਉਹਨਾਂ ਨੇ ਆਪਣਾ ਕੰਮ ਕੰਪਲੀਟ ਕਰ ਲਿਆ ਤਾਂ ਸਾਨੂੰ ਮੌਕਾ ਦੇ ਦਿੱਤਾ ਕਿ ਹੁਣ ਰੁਪੇਲਾ ਜੀ ਬੋਲ ਸਕਦੇ ਆ।
ਜੀ।
ਤਾਂ ਰੁਪੇਲਾ ਜੀ ਨੇ ਬੋਲਣਾ ਜਦੋਂ ਸ਼ੁਰੂ ਕੀਤਾ ਤੇ ਮੇਰੀ ਡਿਊਟੀ ਲੱਗੀ ਸੀ ਕਿ ਜਿਹੜੇ ਉਹਨਾਂ ਦੇ ਪੈਂਫਲੇਟ ਜੇ ਹੈਗੇ ਨਾ, ਤਾਂ ਮੈਂ ਸਾਰਿਆਂ ਨੂੰ ਵੰਡ ਦਿਆਂ ਥੱਲੇ।
ਜੀ ਜੀ।
ਤਾਂ ਉਹ ਵੀ ਖੱਟੀ ਲੱਸੀ ਦੀ ਸਪਰੇਅ ਕਰੋ, ਪਾਥੀਆਂ ਦੇ ਪਾਣੀ ਦੀ ਸਪਰੇਅ ਕਰੋ। ਤਾਂ ਮੈਂ ਜਦੋਂ ਉਹ ਪੈਂਫਲੇਟ ਜੇ ਵੰਡ ਰਿਹਾ ਸੀ ਨਾ ਥੱਲੇ, ਤੇ ਉਹਨਾਂ ਨੇ ਮੇਰੇ ਉਹ ਫੜ ਫੜ ਕੇ ਨਾ ਚਲਾ ਕੇ ਮਾਰੇ ਕਿ ਹੈਂ, ਇੱਕ ਦੋ ਤਾਂ ਮੈਨੂੰ ਬੋਲੇ, ਸੁਣ ਗਿਆ ਮੈਂ, ਕਿਉਂਕਿ ਨੇੜੇ ਫਿਰ ਉਹਨਾਂ ਦੇ ਵੰਡ ਰਿਹਾ ਸੀਗਾ। ਉਹ ਕਹਿੰਦੇ ਕਿੰਨੀਆਂ ਅਨਸਾਇੰਟੀਫਿਕ ਗੱਲਾਂ ਕਰਦੇ ਆ, ਖੱਟੀਆਂ ਲੱਸੀਆਂ ਨਾਲ ਹੁਣ ਦੇਸ਼ ਬਚੂਗਾ? ਐਂ ਕਰਕੇ ਚਲਾ ਚਲਾ ਮਾਰੇ ਉਹਨਾਂ ਨੇ। ਉਹ ਥੱਲੇ ਡਿੱਗ ਪਏ ਤੇ ਹਾਲ ਉਹ, ਕਿਉਂਕਿ ਉਹਨਾਂ ਦੀ ਮੀਟਿੰਗ ਆਲਰੇਡੀ ਹੋ ਚੁੱਕੀ ਸੀ, ਉਹ ਤਾਂ ਸਾਡੇ ਵਾਸਤੇ ਰੁਕੇ ਸੀ। ਇੱਕ ਉੱਠਿਆ, ਦੋ ਉੱਠਿਆ, ਕਰਦੇ ਕਰਾਉਂਦੇ ਜੀ ਉਹ ਤਾਂ 70%
ਇਹਦਾ ਲਈ ਮਤਲਬ ਲੋਕਾਂ ਲਈ ਘਸੀ ਪਿੱਟੀ ਗੱਲ ਸੀ।
ਹਾਂ, 70% ਉੱਠ ਕੇ ਉਹਨੂੰ ਐਂ ਲੱਗਦਾ ਅਨਸਾਇੰਟੀਫਿਕ ਗੱਲ ਹੈ ਇਹ।
ਓਕੇ।
ਤਾਂ ਇਹ 70% ਉੱਠ ਕੇ ਚਲੇ ਗਏ।
ਜੀ।
ਉੱਠ ਕੇ ਚਲੇ ਗਏ ਤਾਂ ਜਿਹੜਾ ਹੈਗਾ ਅਸੀਂ ਬੜੇ ਸਾਨੂੰ ਸ਼ਰਮ ਜਿਹੀ ਮਹਿਸੂਸ ਹੋਈ ਕਿ ਰੁਪੇਲਾ ਜੀ ਨੂੰ ਸਪੈਸ਼ਲ ਇੰਨੀ ਵਾਟੋਂ ਬੁਲਾਇਆ, ਇਹ ਵਿਚਾਰੇ ਕੀ ਸੋਚਦੇ ਹੋਣਗੇ, ਇਹ ਗੱਲ ਹੀ ਨਹੀਂ ਸੁਣੀ ਕਿਸੇ ਨੇ ਸਾਡੀ ਤਾਂ। ਤਾਂ ਉਦੋਂ ਬਾਅਦ ਜਦੋਂ ਬਾਅਦ ਵਿੱਚ ਮੰਗਲ ਸਿੰਘ ਸੰਧੂ ਸਾਨੂੰ ਮਿਲਿਆ, ਕਹਿੰਦਾ ਜੀ ਮੈਂ ਤਾਂ ਤੁਹਾਨੂੰ ਟਾਈਮ ਦੇਤਾ ਸੀ, ਮੈਂ ਤਾਂ ਆਪਣੇ ਵੱਲੋਂ ਜੋ ਕਰ ਸਕਦਾ ਸੀ। ਤਾਂ ਅਸੀਂ ਕਹਿੰਦੇ ਨਹੀਂ, ਤੁਹਾਡੀ ਤਾਂ ਕੋਈ ਗਲਤੀ ਨਹੀਂ, ਅਸੀਂ ਆਪਣੀ ਗੱਲ ਰੱਖਣੀ ਸੀ, ਰੱਖ ਲਈ ਹੈਗੀ ਹੈ, ਚਲੋ ਨਹੀਂ ਸਾਨੂੰ ਸੁਣਿਆ ਕਿਸੇ ਨੇ, ਗੱਲ ਵੱਖਰੀ ਹੈ।
ਜੀ ਜੀ।
ਤੇ ਅਸੀਂ ਉਹ ਪੰਪਲੇਟ ਜੇ ਸਾਰੇ ਥੱਲੇ ਚੱਕ ਲਏ, ਇਕੱਠੇ ਕਰ ਲਏ ਤੇ ਆ ਕੇ ਗੱਡੀ 'ਚ ਬੈਠ ਗਏ। ਜਦੋਂ ਗੱਡੀ 'ਚ ਬੈਠੇ ਨਾ ਤਾਂ ਸਾਨੂੰ ਫੀਲ ਹੋ ਰਿਹਾ ਸੀ ਕਿ ਰੁਪੇਲਾ ਜੀ ਮਾਈਂਡ ਨਾ ਕਰਨ। ਤਾਂ ਰੁਪੇਲਾ ਜੀ ਨੇ ਬੜਾ ਸੋਹਣਾ ਉਦੋਂ ਬੋਲੇ, ਉਹ ਕਹਿੰਦੇ ਕਿ ਪ੍ਰਮਾਤਮਾ ਕਰੇ, ਕੁਦਰਤ ਕਰੇ, ਇਹ ਸਭ ਕੁਝ ਐਂ ਚੱਲਦਾ ਰਹੇ ਤੇ ਅਸੀਂ ਗਲਤ ਹੋਈਏ। ਪ੍ਰਮਾਤਮਾ ਕਰੇ ਅਸੀਂ ਗਲਤ ਹੋਈਏ, ਇਹ ਸਹੀ ਹੋਣ ਤੇ ਐਂ ਚੱਲਦਾ ਰਹੇ ਸਾਰਾ ਕੁਝ। ਠੀਕ ਹੈ। ਤਾਂ ਉਹ ਸਮਾਂ ਕੋਈ ਜ਼ਿਆਦਾ ਸਮਾਂ ਨਹੀਂ ਬੀਤਿਆ, ਕੋਈ 10 ਸਾਲ ਵੀ, 10 ਸਾਲ ਲਾ ਲਓ, ਚਲੋ 10 ਸਾਲ ਬੀਤ ਗਏ ਹੋਣੇ ਆ।
ਉਹਨਾਂ ਦੀ ਇਹ ਗੱਲ ਗੰਭੀਰ ਵੀ ਬਹੁਤ ਸੀ ਤੇ ਵਿਅੰਗ ਵੀ ਸੀ।
ਹਾਂ, 10 ਸਾਲਾਂ ਬਾਅਦ ਦੇਸ਼ ਦਾ ਪ੍ਰਾਈਮ ਮਿਨਿਸਟਰ ਕਹਿੰਦਾ ਹੈ ਕਿ ਸਾਨੂੰ ਵਾਪਸ ਕੁਦਰਤੀ ਖੇਤੀ ਤੇ ਜਾਣਾ ਪੈਣਾ ਹੈ। 10 ਹੀ ਸਾਲ ਬੀਤੇ ਸੀ, ਜਿੱਥੇ ਸਾਨੂੰ ਉੱਥੋਂ ਜ਼ਲੀਲ ਕਰਕੇ ਉੱਥੇ ਉਹਨਾਂ ਨੇ ਕੱਢਤਾ ਸੀ, 10 ਸਾਲਾਂ ਬਾਅਦ ਸਾਨੂੰ ਫਿਰ ਉੱਥੇ ਵਾਪਸ ਆਉਣਾ ਹੀ ਪਿਆ। ਠੀਕ ਹੈ। ਮੈਂ ਉਸੇ ਹੀ ਗੱਲ ਨੂੰ ਇੱਥੇ ਜੋੜ ਕੇ ਕਹੂੰਗਾ ਕਿ ਪ੍ਰਮਾਤਮਾ ਕਰੇ, ਕੁਦਰਤ ਕਰੇ, ਜਿਹੜੀ ਮੈਂ ਨਿਊਟ੍ਰੀਸ਼ਨ ਦੀ ਆਪਾਂ ਗੱਲ ਕਰਦੇ ਹਾਂ ਕਿ ਨਿਊਟ੍ਰੀਸ਼ਨ ਡਰੇਨ ਹੁੰਦਾ ਹੈ, ਠੀਕ ਹੈ, ਪ੍ਰਮਾਤਮਾ ਕਰੇ ਇਹ ਸਹੀ ਨਾ ਹੋਵੇ, ਇਹ ਝੂਠ ਹੋਵੇ, ਠੀਕ ਹੈ, ਤੇ ਆਈਂ ਨਿਊਟ੍ਰੀਸ਼ਨ ਖੇਤਾਂ ਦੇ ਵਿੱਚੋਂ ਅਸੀਂ ਕੱਢਦੇ ਜਾਈਏ ਤੇ ਸ਼ਹਿਰਾਂ ਨੂੰ ਡਰੇਨ ਕਰਦੇ ਜਾਈਏ, ਰੱਬ ਕਰੇ ਸਾਰਾ ਕੁਝ ਐਂ ਚੱਲਦਾ ਰਹੇ, ਪਰ ਇਹ ਚੱਲਣਾ ਨਹੀਂ।
ਡਰੇਨ ਹੋ ਰਿਹਾ। ਪਰ ਜ਼ਮੀਨੀ ਹਕੀਕਤ ਕੁਝ ਹੋਰ ਹੈ।
ਜ਼ਮੀਨੀ ਹਕੀਕਤ ਕੁਝ ਹੋਰ ਹੈ। ਜਦੋਂ ਤੁਹਾਨੂੰ ਸਮਝ ਲੱਗਦੀ ਹੈ ਨਾ, ਤਾਂ ਤੁਹਾਨੂੰ ਇਹ ਤਾਂ ਮੰਨਣਾ ਪੈਣਾ ਨਾ ਕਿ ਨਿਊਟ੍ਰੀਸ਼ਨ ਖੇਤ ਦੇ ਵਿੱਚੋਂ ਕੁਝ ਵੀ ਚੀਜ਼ ਜਾਂਦੀ ਹੈ ਤਾਂ ਜਾਂਦਾ ਤਾਂ ਨਿਊਟ੍ਰੀਸ਼ਨ ਹੈ ਨਾ।
ਨਿਊਟ੍ਰੀਸ਼ਨ ਜਾਂਦਾ।
ਇੱਥੋਂ ਅਸੀਂ ਚਾਹੇ ਇੱਕ ਮੁਰਗੀ ਪਾਲ ਕੇ ਬਾਹਰ ਵੇਚਤੀ, ਨਿਊਟ੍ਰੀਸ਼ਨ ਗਿਆ।
ਜੀ ਬਿਲਕੁਲ।
ਚਾਹੇ ਅਸੀਂ ਇੱਥੋਂ ਅਮਰੂਦ ਪੈਦਾ ਕਰਕੇ ਬਾਹਰ ਭੇਜਤੇ, ਨਿਊਟ੍ਰੀਸ਼ਨ ਗਿਆ। ਇੱਥੋਂ ਬੱਕਰੀ ਪੈਦਾ ਕਰਕੇ ਬੱਕਰੀ ਦਾ ਦੁੱਧ ਗਿਆ ਤਾਂ ਨਿਊਟ੍ਰੀਸ਼ਨ ਗਿਆ।
ਨਿਊਟ੍ਰੀਸ਼ਨ ਗਿਆ।
ਠੀਕ ਹੈ, ਇੱਥੋਂ ਲੱਕੜਾਂ ਪੈਦਾ ਕਰਕੇ ਬਾਲਣ ਦੇ ਤੌਰ ਤੇ ਵੇਚੀਆਂ ਤਾਂ ਖੇਤ ਦਾ ਨਿਊਟ੍ਰੀਸ਼ਨ ਗਿਆ। ਜਾਣਾ ਤਾਂ ਖੇਤ ਦਾ ਨਿਊਟ੍ਰੀਸ਼ਨ ਹੈ।
ਬਿਲਕੁਲ ਜੀ।
ਠੀਕ ਹੈ, ਇਹਦੇ 'ਚ ਤਾਂ ਹੁਣ ਕੋਈ ਦੋ ਰਾਏ ਨਹੀਂ।
ਬਿਲਕੁਲ।
ਤਾਂ ਇਹ ਨਿਊਟ੍ਰੀਸ਼ਨ ਜਿਹੜਾ ਹੈਗਾ, ਇਹ ਇੱਥੋਂ ਜਦੋਂ ਨਿਕਲੂਗਾ ਤਾਂ ਇੱਥੋਂ ਘਟਣਾ ਹੈ।
ਬਿਲਕੁਲ।
ਠੀਕ ਹੈ, ਨਿਊਟ੍ਰੀਸ਼ਨ ਤਾਂ ਹਵਾ ਚੋਂ ਤਾਂ ਪੈਦਾ ਨਹੀਂ ਹੋ ਸਕਦਾ।
ਬਿਲਕੁਲ।
ਠੀਕ ਹੈ, ਨਿਊਟ੍ਰੀਸ਼ਨ ਨੇ ਤਾਂ ਘਟਣਾ ਹੈ, ਤਾਂ ਨਿਊਟ੍ਰੀਸ਼ਨ ਨੇ ਤਾਂ ਜਾਣਾ ਜਾਣਾ, ਜਦੋਂ ਜਾਊਗਾ ਤਾਂ ਨਿਊਟ੍ਰੀਸ਼ਨ ਡਰੇਨ ਹੋਊਗਾ।
ਡਰੇਨ ਹੋਊਗਾ ਜੀ।
ਠੀਕ ਹੈ, ਤਾਂ ਇਹ ਨਿਊਟ੍ਰੀਸ਼ਨ ਦੀ ਜਿਹੜੀ ਹੈਗੀ ਹੈ, ਇਹ ਨਿਊਟ੍ਰੀਸ਼ਨ ਦਾ ਸਾਈਕਲ ਜਿਹੜਾ ਹੈਗਾ, ਇਹਨੂੰ ਹੁਣ ਇਗਨੋਰ ਤਾਂ ਕੀਤਾ ਨਹੀਂ ਜਾ ਸਕਦਾ। ਠੀਕ ਹੈ, ਇਹਦੇ ਦੂਸਰੇ ਪਹਿਲੂ ਹੈਗੇ ਨੇ, ਦੂਸਰੇ ਪੱਖ ਹੈਗੇ ਨੇ।
ਇੱਕ ਮੈਂ ਨਾ ਕੁਦਰਤੀ ਖੇਤੀ ਕਿਤਾਬ ਪੜ੍ਹੀ ਸੀ ਤੇ ਉਹਦੇ ਵਿੱਚ ਇੱਕ ਗੱਲ ਆਈ ਸੀ, ਮੈਂ ਕਿਤੇ ਨਾ ਕਿਤੇ ਪੜ੍ਹੀ ਕਿ ਜਿਹੜਾ ਕੋਈ ਵੀ ਰੁੱਖ ਆ, ਕੋਈ ਵੀ ਪੌਦਾ ਹੈ, ਤੇ ਉਹ ਕਹਿੰਦੇ ਵੀ ਇਹ 3-4% ਹੀ ਜ਼ਮੀਨ ਚੋਂ ਲੈਂਦਾ, ਬਾਕੀ ਤਾਂ ਹਵਾ ਚੋਂ, ਪਾਣੀ ਚੋਂ, ਧੁੱਪ ਚੋਂ ਲੈਂਦਾ। ਤੁਸੀਂ ਉਹਦੇ ਬਾਰੇ ਕੀ ਕਹਿੰਦੇ ਜੀ ਫਿਰ?
ਬਹੁਤ ਸੋਹਣਾ ਪੁਆਇੰਟ ਤੁਸੀਂ ਉਠਾਇਆ, ਇਹਨੂੰ ਕਲੀਅਰ ਹੋਣਾ ਵੀ ਬਹੁਤ ਜ਼ਰੂਰੀ ਬਣਦਾ ਸੀ।
ਹਾਂਜੀ ਹਾਂਜੀ।
ਇਹ ਕਿਹਾ ਜਾਂਦਾ ਹੈ ਅਕਸਰ ਕਿ ਇਹ ਜਦੋਂ ਕੁਦਰਤੀ ਖੇਤੀ ਕਰਨ ਵਾਲੇ ਜਿਹੜੇ ਨਾ ਪਲੇਟਫਾਰਮਾਂ ਤੇ ਉਹਨਾਂ ਦੇ ਇਹ ਅਕਸਰ ਸੁਣਦੇ ਹਾਂ ਅਸੀਂ ਕਿ ਜਿਹੜਾ ਪੌਦਾ ਹੈਗਾ ਨਾ, ਉਹ ਸਿਰਫ 3 ਜਾਂ 4% ਹੀ ਖੁਰਾਕ ਜਿਹੜਾ ਹੈਗਾ ਮਿੱਟੀ ਚੋਂ ਲੈਂਦਾ, ਉਹ 96-97% ਤਾਂ ਮਿੱਟੀ, ਪਾਣੀ, ਹਵਾ ਤੋਂ ਲੈਂਦਾ ਹੈ।
ਬਿਲਕੁਲ।
ਠੀਕ ਹੈ, ਇਹਦਾ ਕੋਈ ਸਾਇੰਟੀਫਿਕ ਕੋਈ ਪ੍ਰੂਫ ਨਹੀਂ ਹੈਗਾ ਨਾ ਜਿਹੜਾ ਇਹ ਗੱਲ ਕਹਿੰਦਾ ਹੋਵੇ। ਇਹਨੂੰ ਦੂਸਰੇ ਸ਼ਬਦਾਂ ਦੇ ਵਿੱਚ ਮੈਂ ਇੱਕ ਹੋਰ ਉਦਾਹਰਨ ਨਾਲ ਸਮਝਾਉਣਾ ਹੈ। ਮੰਨ ਲਓ ਇੱਕ ਬੱਸ ਜਾਂਦੀ ਹੈ ਬੱਸ ਦੇ ਵਿੱਚ ਜਿਹੜੀਆਂ ਨੇ 60 ਸਵਾਰੀਆਂ ਨੇ ਤੇ ਇੱਕ ਡਰਾਈਵਰ ਹੈ ਹੁਣ ਅਸੀਂ ਡਰਾਈਵਰ ਨੂੰ ਮਿਲਾ ਦਈਏ ਬਾਕੀ ਸਵਾਰੀਆਂ ਦੇ ਵਾਂਗ ਕਿ ਜਿਹੜਾ ਹੈਗਾ 59 ਸਵਾਰੀਆਂ ਤਾਂ ਇੱਕ ਪਾਸੇ ਨੇ ਤੇ ਜਿਹੜਾ ਹੈਗਾ ਡਰਾਈਵਰ ਵੀ ਉਹਨਾਂ ਵਰਗਾ ਹੀ ਹੈ, ਇੱਕ 60ਵਾਂ ਹਿੱਸਾ ਡਰਾਈਵਰ ਤਾਂ।
ਜੀ। ਜੀ। ਜੀ
ਹੁਣ ਡਰਾਈਵਰ ਨੂੰ 60ਵਾਂ ਹਿੱਸਾ ਥੋੜਾ ਤੁਸੀਂ ਜੋੜ ਲਓ, ਠੀਕ ਹੈ, ਸਾਰਾ ਗੱਡੀ ਦਾ ਡਰਾਈਵਰ ਨੇ ਚਲਾਉਣੀ ਹੈ ਨਾ। ਤਾਂ ਜਿਹੜਾ ਸਾਰੀ ਖੇਡ ਤਾਂ ਨਿਊਟ੍ਰੀਸ਼ਨ ਦੀ ਹੈਗੀ ਹੈ, ਨਿਊਟ੍ਰੀਸ਼ਨ ਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਮੰਨ ਲਓ ਹਾਂ, ਜਿਹੜਾ ਨਿਊਟ੍ਰੀਸ਼ਨ ਮਿੱਟੀ ਦੇ ਵਿੱਚ ਹੈ।
ਜੋ ਮਿੱਟੀ ਦੇ ਵਿੱਚ ਹੈ।
ਹੁਣ ਜਿਵੇਂ ਆਪਾਂ ਅਸੀਂ ਉਦੋਂ ਗੱਲ ਕੀਤੀ ਸੀ ਕਿ ਜਿਹੜਾ ਇਹ ਲਿਵਿੰਗ ਆਰਗੇਨਿਜ਼ਮ ਹੈ, ਸਾਰਾ ਲਿਵਿੰਗ ਆਰਗੇਨਿਜ਼ਮ, ਚਾਹੇ ਤਾਂ ਜਾਨਵਰ ਹੈ ਤੇ ਚਾਹੇ ਵਨਸਪਤੀ ਹੈ, ਚਾਹੇ ਜੀਵ ਹੈ ਤੇ ਚਾਹੇ ਵਨਸਪਤੀ ਹੈ, ਸਾਰੇ ਦਾ ਸਾਰਾ ਲਿਵਿੰਗ ਆਰਗੇਨਿਜ਼ਮ ਨੂੰ ਪੰਜ ਤੱਤਾਂ ਤੋਂ ਬਣਿਆ ਤੇ ਪੰਜੇ ਤੱਤ ਰਿਕੁਆਇਰਮੈਂਟ ਹੈ। ਕਿਹੜੀ? ਸਨ ਐਨਰਜੀ।
ਬਿਲਕੁਲ।
ਸਨ ਐਨਰਜੀ ਜਿਹੜੀ ਹੈਗੀ ਹੈ, ਇਹਦੇ ਤੋਂ ਬਿਨਾ ਸਰਵਾਈਵਲ ਨਹੀਂ ਹੈਗਾ ਕਿਸੇ ਵੀ ਚੀਜ਼ ਦਾ।
ਬਿਲਕੁਲ।
ਠੀਕ ਹੈ, ਐਨਰਜੀ ਕਿੱਥੋਂ ਮਿਲਣੀ ਹੈ ਸਾਨੂੰ?
ਸਨ ਤੋਂ।
ਸਨ ਤੋਂ। ਇਹ ਕਿਹਾ ਜਾਂਦਾ ਨਾ ਕਿ sun is the ultimate source of energy.
ਬਿਲਕੁਲ।
ਸਾਨੂੰ ਉੱਥੋਂ ਐਨਰਜੀ ਮਿਲਣੀ ਹੈ।
ਜੀ।
ਠੀਕ ਹੈ ਉਸ ਤੋਂ ਬਾਅਦ ਆ ਗਿਆ ਸਪੇਸ ਤੱਤ।
ਜੀ।
ਆਕਾਸ਼ ਤੱਤ ਜਿਹਨੂੰ ਕਹਿੰਦੇ ਆ। ਆਕਾਸ਼ ਤੱਤ ਦੇ ਵਿੱਚ ਕੀ ਹੈਗਾ ਕਿ ਮੈਂ ਸਪੇਸ ਲੈਣੀ ਹੈ, ਵੱਡੇ ਬ੍ਰਹਿਮੰਡ ਦੇ ਵਿੱਚੋਂ ਮੈਂ ਸਪੇਸ ਲੈਣੀ ਹੈ। ਮੈਂ ਜਦੋਂ ਜਨਮ ਲਵਾਂਗਾ ਸਪੇਸ ਲਵਾਂਗਾ, ਜਦੋਂ ਮੈਂ ਮਰੂੰਗਾ ਸਪੇਸ ਛੱਡ ਜੂੰਗਾ।
ਛੱਡ ਜੂੰਗਾ।
ਠੀਕ ਹੈ, ਤਾਂ ਸਪੇਸ ਤੱਤ ਦਾ ਵੀ ਕੋਈ ਜਿਹੜਾ ਹੈਗਾ ਜ਼ਿਆਦਾ ਮਨੁੱਖ ਨੁਕਸਾਨ ਨਹੀਂ ਕਰ ਸਕਦਾ ਸੀ। ਉਸ ਤੋਂ ਬਾਅਦ ਆਉਂਦਾ ਮਿੱਟੀ, ਪਾਣੀ ਤੇ ਹਵਾ। ਠੀਕ ਹੈ, ਹਵਾ ਦਾ ਜਿਹੜਾ ਹੈਗਾ ਇਹਦਾ ਵੀ ਡਿਜ਼ਾਈਨ ਹੈ, ਆਪਾਂ ਉਧਰ ਗੱਲ ਕੀਤੀ ਸੀਗੀ। ਤੇ ਇਸ ਤਰ੍ਹਾਂ ਪਾਣੀ ਦਾ ਵੀ ਇੱਕ ਡਿਜ਼ਾਈਨ ਹੈ ਤੇ ਮਿੱਟੀ ਦਾ ਵੀ ਡਿਜ਼ਾਈਨ ਹੈ। ਜਿਹੜਾ ਮਿੱਟੀ ਦੇ ਵਿੱਚੋਂ ਮਿਲਣਾ ਸਾਨੂੰ ਨਿਊਟ੍ਰੀਸ਼ਨ। ਕਿਹਾ ਜਾਂਦਾ ਹੈਗਾ ਕਿ soil is the ultimate source of nutrition. Nutrition ਦਾ ਇੱਕ ਹੀ ਸਰੋਤ ਹੈ, ਉਹ ਹੈਗੀ ਹੈ ਮਿੱਟੀ।
ਮਿੱਟੀ।
ਮਿਲਣਾ ਮਿੱਟੀ ਚੋਂ ਸਾਨੂੰ। ਠੀਕ ਹੈ, ਤਾਂ ਇਹ ਜ਼ਰੀਏ ਨੇ, ਚਾਹੇ ਤਾਂ ਅਸੀਂ ਮੂਲੀ ਪੱਟ ਕੇ ਖਾ ਲਈ, ਅਸੀਂ ਮਿੱਟੀ ਚੋਂ ਸਿੱਧਾ ਨਿਊਟ੍ਰੀਸ਼ਨ ਲੈ ਲਿਆ, ਜਾਂ ਅਸੀਂ ਮੁਰਗਾ ਵੱਢ ਕੇ ਖਾ ਲਿਆ, ਤਾਂ ਫਿਰ ਅਸੀਂ ਮੁਰਗੇ ਨੇ ਮੱਕੀ ਖਾਧੀ ਤੇ ਮੱਕੀ ਨੇ ਰਾਹੀਂ ਅਸੀਂ ਲੈ ਲਿਆ। ਅਲਟੀਮੇਟਲੀ ਨਿਊਟ੍ਰੀਸ਼ਨ ਮਿੱਟੀ ਚੋਂ ਆਉਣਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਮਿੱਟੀ ਦੇ ਵਿੱਚੋਂ ਆਉਣਾ ਤੇ ਇਹ ਜ਼ਰੀਏ ਨੇ ਜਿਹਦੇ ਰਾਹੀਂ ਸਾਡੇ ਪੇਟ ਤੱਕ ਜਾਣਾ।
ਜਾਣਾ।
ਠੀਕ ਹੈ, ਸਾਡਾ ਫੂਡ ਨਿਊਟ੍ਰੀਸ਼ਨ ਹੈ।
ਆਇਰਨ ਮਿਲਣਾ, ਜ਼ਿੰਕ ਮਿਲਣਾ, ਫਾਸਫੋਰਸ ਮਿਲਣਾ, ਮੈਗਨੀਸ਼ੀਅਮ ਮਿਲਣਾ, ਸਾਨੂੰ ਮਿੱਟੀ ਚੋਂ ਮਿਲਣਾ।
ਹਾਂ, ਇੱਕ ਮੈਂ ਇਹਦੇ ਨਾਲ ਜੁੜਦੀ ਪ੍ਰੈਕਟੀਕਲ ਗੱਲ ਤੁਹਾਨੂੰ ਹੋਰ ਦੱਸਣੀ ਚਾਹੂੰਗਾ। ਜਿਹੜੇ ਲੋਕ ਰੂਫਟਾਪ ਗਾਰਡਨਿੰਗ ਕਰਦੇ ਆ ਜਾਂ ਗਮਲਿਆਂ ਦੇ ਵਿੱਚ ਸਬਜ਼ੀਆਂ ਉਗਾਉਂਦੇ ਆ, ਕਿਤੇ ਉਹਨਾਂ ਦੇ ਨਾ ਕਮੈਂਟ ਲੈ ਕੇ ਦੇਖਿਓ ਜੀ। ਜੇ ਅਸੀਂ ਇਸੇ ਗੱਲ ਨੂੰ ਮੰਨੀਏ ਕਿ 3% ਹੀ ਲੈਂਦਾ ਮਿੱਟੀ ਚੋਂ, ਤਾਂ ਬਾਕੀ ਤਾਂ ਸਾਰਾ ਸਨਲਾਈਟ ਤੋਂ ਤੇ ਉੱਤੋਂ ਹੀ ਲੈਣਾ ਹੈਗਾ। ਠੀਕ ਹੈ, ਹਵਾ ਚੋਂ ਲੈਣਾ ਹੈਗਾ। ਹੁਣ ਜਿਹੜੇ ਲੋਕ ਨਾ ਰੂਫਟਾਪ ਗਾਰਡਨਿੰਗ ਕਰਦੇ ਜਾਂ ਗਮਲਿਆਂ ਦੇ ਸਬਜ਼ੀ ਉਗਾਉਂਦੇ ਆ, ਉਹਨਾਂ ਨੂੰ ਕਿਤੇ ਪੁੱਛ ਕੇ ਦੇਖਿਓ ਜੀ ਕਿ ਭਾਈ ਜਦੋਂ ਤੁਸੀਂ ਸਬਜ਼ੀ ਉਗਾਉਂਦੇ ਹੋ ਤਾਂ ਇਹਦੇ ਸਬਜ਼ੀ ਦੇ ਵਿੱਚੋਂ ਪਹਿਲੇ ਸਾਲ ਜਿੰਨੀ ਪੈਦਾਵਾਰ ਹੁੰਦੀ ਹੈ ਤੇ ਅਗਲੇ ਸਾਲ ਇਸੇ ਮਿੱਟੀ ਚੋਂ ਉਨੀ ਹੋ ਜਾਂਦੀ ਹੈ? ਉਹ ਕਹਿਣਗੇ ਨਹੀਂ ਹੁੰਦੀ, ਅਗਲੇ ਸਾਲ ਘਟ ਜਾਂਦੀ ਹੈ, ਉਦੋਂ ਤੀਸਰੇ ਸਾਲ ਹੋਰ ਘਟ ਜਾਂਦੀ ਹੈ। ਕਿਉਂ? ਕਿਉਂਕਿ ਮਿੱਟੀ 'ਚ ਜਿੰਨੇ ਤੱਤ ਸੀ ਉਹ ਸਾਰੇ ਗਾਜਰ, ਮੂਲੀ, ਗੋਭੀ ਦੇ ਰੂਪ ਦੇ ਵਿੱਚ ਕੱਢ ਲਏ।
ਕੱਢ ਲਏ ਗਏ।
ਠੀਕ ਹੈ, ਫਿਰ ਅਗਲੇ ਸਾਲ ਘਟਣੀ ਨਹੀਂ ਚਾਹੀਦੀ। ਜੇ ਤਾਂ 3% ਹੀ ਲੈਂਦੀ ਹੈ, ਫਿਰ ਤਾਂ ਘਟਣੀ ਨਹੀਂ ਚਾਹੀਦੀ, ਫਿਰ ਕਿਉਂ ਘਟ ਜਾਂਦੀ ਹੈ?
ਬਿਲਕੁਲ ਬਿਲਕੁਲ
ਫਿਰ
ਹਵਾ ਤੋਂ ਪਤਾ ਉਹੀ ਹੈਗਾ, ਆਲਰੇਡੀ ਹੈਗਾ ਉਹਨਾਂ ਕੋਲੇ।
ਹਾਂ।
ਬਿਲਕੁਲ ਬਿਲਕੁਲ।
ਇਹ ਜਿਹੜੀ ਹੈਗੀ ਹੈ ਗੱਲ ਉਹਦੇ ਨਾਲ, ਹਾਂ, ਤਾਂ ਇੱਥੇ ਜਿਹੜਾ ਹੈਗਾ ਭਿੰਦਰ, ਤੂੰ ਪਿਛਲੀ ਵਾਰੀ ਇੱਕ ਮੈਨੂੰ ਸਵਾਲ ਕੀਤਾ ਸੀਗਾ, ਉਹ ਹੁਣ ਤੂੰ ਮੈਨੂੰ ਦੁਬਾਰਾ ਸਵਾਲ ਕਰ ਰਿਹਾ ਵੀ ਤੇਰਾ ਜੁੜਦਾ ਸਵਾਲ ਸੀਗਾ।
ਤੇ ਇਹਨਾਂ ਨੂੰ ਆਮ ਹੀ ਪੁੱਛ ਲਈਦਾ ਨਾ ਵੀ ਤੁਸੀਂ ਕੀ ਕਰਦੇ ਹੋ, ਕਹਿੰਦੇ ਅਸੀਂ ਆ ਮਿੱਟੀ ਦੇ ਵਿੱਚ ਰੂੜੀ ਪਾ ਦਿੰਦੇ ਆ। ਇਹੀ ਮੈਂ ਗੱਲ ਕਰਦਾ ਸੀਗਾ ਵੀ ਰੂੜੀ ਤਾਂ ਆਪਾਂ ਨੂੰ ਲੋਕ ਵਾਧੂ ਚੁਕਾਉਂਦੇ, ਆਪਾਂ ਕਿਉਂ ਨਹੀਂ ਰੂੜੀ ਪਾਉਂਦੇ ਫਿਰ?
ਹਾਂ, ਇਹ ਸਾਡੇ ਭਿੰਦਰ ਨੇ ਇੱਕ ਸਵਾਲ ਕੀਤਾ ਪਿਛਲੇ ਜੇ ਦਿਨ, ਸਾਡੇ ਕੋਲੇ ਕੋਈ ਇੱਥੇ ਆਇਆ ਤੇ ਉਹ ਕਹਿੰਦਾ ਜੀ ਮੇਰੇ ਕੋਲੇ ਰੂੜੀ ਵਾਧੂ ਪਈ ਹੈ ਤੇ ਤੁਸੀਂ ਰੂੜੀ ਮੈਂ ਫ੍ਰੀ ਚ ਕਾ ਦੇਣਾ, ਪਾ ਲਓ।
ਜੀ।
ਤਾਂ ਮੈਂ ਕਿਹਾ ਜੀ ਨਹੀਂ, ਰੂੜੀ ਨਹੀਂ ਅਸੀਂ ਪਾਉਣੀ। ਇਹ ਮੈਨੂੰ ਕਹਿੰਦਾ ਜੀ ਵੀ ਰੂੜੀ ਫ੍ਰੀ ਮਿਲਦੀ ਆਪਾਂ ਨੂੰ ਤੇ ਆਪਾਂ ਫਿਰ ਨਹੀਂ ਲੈ ਕੇ ਪਾਉਂਦੇ।
ਬਿਲਕੁਲ ਬਿਲਕੁਲ।
ਠੀਕ ਹੈ,
ਹਰ ਬੰਦਾ ਸੋਚੂ ਆਈ ਵੀ ਪਾਉਣੀ ਤਾਂ ਰੂੜੀ ਆਪਾਂ ਇੱਥੇ, ਪਰ ਫ੍ਰੀ ਚ ਮਿਲਦੀ, ਤੁਸੀਂ ਚੱਕ ਨਹੀਂ ਰਹੇ।
ਤਾਂ ਮੈਂ ਇਹਨੂੰ ਆਖਿਆ, ਮੈਂ ਕਿਹਾ ਯਾਰ ਰੂੜੀ ਤੇ ਯੂਰੀਆ 'ਚ ਕੋਈ ਬਾਹਲਾ ਫਰਕ ਨਹੀਂ ਹੈਗਾ। ਹੈ ਤਾਂ ਹੁਣ ਇਹ ਵੀ ਥੋੜਾ ਜਿਹਾ ਕਿਤੇ ਫੀਲ ਨਾ ਕਰੇ ਕਿ ਸ਼ਾਇਦ ਮੈਂ ਉਸ ਨੂੰ ਡੈਮੇਜ ਕਰ ਰਿਹਾ, ਐਸੀ ਗੱਲ ਨਹੀਂ ਹੈ। ਮੇਰਾ ਮੰਨਣਾ ਹੈ, ਰੱਬ ਕਰੇ ਮੈਂ ਗਲਤ ਹੋਵਾਂ, ਮੇਰਾ ਇਹ ਮੰਨਣਾ ਹੈ, ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਕੋਈ ਵੀ ਜੀਵ ਹੈ, ਉਹਨੇ ਜੋ ਖਾਣਾ ਤੇ ਉਹੀ ਕੱਢਣਾ ਹੈ।
ਉਹੀ ਕਰਨਾ, ਬਿਲਕੁਲ।
ਠੀਕ ਹੈ।
ਬਿਲਕੁਲ।
ਹੁਣ ਸਾਨੂੰ ਅਸੀਂ ਨਾ ਪੋਟਾਸ਼ੀਅਮ ਸਾਨੂੰ ਕੇਲੇ ਤੋਂ ਮਿਲਦਾ, ਕੇਲਾ ਇੱਕ ਸਰੋਤ ਹੈ ਪੋਟਾਸ਼ੀਅਮ ਦਾ।
ਬਿਲਕੁਲ ਜੀ।
ਮੰਨ ਲਓ ਮੈਨੂੰ ਪੋਟਾਸ਼ੀਅਮ ਚਾਹੀਦਾ ਤੇ ਮੈਂ 5 ਕੇਲੇ ਖਾ ਲਏ ਮੇਰੇ ਮਲ ਮੂਤਰ ਨੂੰ ਜਦੋਂ ਟੈਸਟ ਕੀਤਾ ਜਾਊਗਾ ਨਾ, ਉਹਦੇ ਵਿੱਚ ਪੋਟਾਸ਼ੀਅਮ ਆਊਗਾ, ਘਟ ਕੇ ਆਊਗਾ, ਕਿਉਂਕਿ ਮੇਰੀ ਬਾਡੀ ਨੇ ਕੰਜ਼ਿਊਮ ਕੀਤਾ ਹੈ।
ਜੀ। ਬਿਲਕੁਲ ਬਿਲਕੁਲ।
ਠੀਕ ਹੈ, ਇਹਦੇ ਵਿੱਚ ਬੋਰੋਨ ਬਣ ਕੇ ਨਹੀਂ ਨਿਕਲ ਸਕਦਾ। ਮੈਨੂੰ ਲੱਗਦਾ, ਮੈਂ ਕੋਈ ਸਾਇੰਸ ਵਾਲਾ ਬੈਕਗ੍ਰਾਉਂਡ ਵਾਲਾ ਬੰਦਾ ਹੈ ਨਹੀਂ, ਪਰ ਮੈਨੂੰ ਜਟਕੀ ਜੀ ਗੱਲ ਨਾਲ ਐਂ ਲੱਗਦਾ ਵੀ ਜੋ ਅਸੀਂ ਖਾਵਾਂਗੇ ਉਹੀ ਕੱਢਾਂਗੇ।
ਬਿਲਕੁਲ ਬਿਲਕੁਲ।
ਠੀਕ ਹੈ, ਤੇ ਘਟਾ ਕੇ ਕੱਢਾਂਗੇ।
ਘਟਾ ਕੇ ਕੱਢਾਂਗੇ।
ਠੀਕ ਹੈ, ਹੁਣ ਜਿਹੜਾ ਗੋਬਰ ਹੈ, ਹੁਣ ਗਾਂ ਦੇ ਗੋਬਰ ਦੀ ਗੱਲ ਕਰੀਏ, ਚਾਹੇ ਉਹ ਦੇਸੀ ਗਾਂ ਦਾ, ਚਾਹੇ ਮੱਝ ਦਾ, ਚਾਹੇ ਉਹ ਅਮਰੀਕਨ ਗਾਂ ਦਾ, ਨਿਕਲਣਾ ਤਾਂ ਉਹੀ ਹੈ ਜੋ ਖਾਧਾ ਠੀਕ ਹੈ, ਹੁਣ ਉਹਨੇ ਖਾਧੀ ਮੱਕੀ, ਜਵਾਰ ਤੇ ਬਾਜਰਾ।
ਬਿਲਕੁਲ ਜੀ। ਜੋ ਖਾਧਾ ਉਹਨਾਂ ਨੇ।
ਮੱਕੀ, ਜਵਾਰ, ਬਾਜਰਾ ਜਿਹੜਾ ਹੈਗਾ ਖੇਤ ਦੇ ਵਿੱਚੋਂ ਪੈਦਾ ਹੋਇਆ, ਕਾਹਦੇ ਨਾਲ ਪੈਦਾ ਹੋਇਆ? ਕੀ ਉਹ ਮਿੱਟੀ ਨੇ ਆਪਣੇ ਆਪ ਪੈਦਾ ਕਰਤਾ, ਆਪਣੇ ਆਪ ਤੱਤਾਂ ਦੇ ਨਾਲ ਪੈਦਾ ਹੋ ਗਿਆ, ਜਾਂ ਉਹਨੂੰ ਬਾਹਰ ਤੋਂ ਸਪੋਰਟ ਦੇ ਕੇ ਤਿਆਰ ਕੀਤਾ ਉਹਨੂੰ ਬਾਹਰ ਤੋਂ ਯੂਰੀਆ ਡੀਏਪੀ ਪਾਈ ਹੈ, ਉਹਦੇ ਨਾਲ ਮੱਕੀ, ਜਵਾਰ, ਬਾਜਰਾ ਬਣਾ ਲਿਆ, ਉਹ ਵੱਢਿਆ ਤੇ ਗਾਂ ਦੇ ਢਿੱਡ ਵਿੱਚ ਦੀ ਕੱਢ ਲਿਆ, ਤੇ ਜਿਹੜਾ ਗੋਬਰ ਆਇਆ ਤੇ ਉਹਦੇ ਵਿੱਚ ਕੀ ਆਇਆ?
ਜੀ?
ਯੂਰੀਆ ਹੀ ਆਇਆ, ਉਹੀ ਐਨਪੀਕੇ ਆਇਆ।
ਬਿਲਕੁਲ ਬਿਲਕੁਲ।
ਠੀਕ ਹੈ, ਤਾਂ ਜਦੋਂ ਦੀ ਮੈਨੂੰ ਇਹ ਸਮਝ, ਮੇਰੀ ਸਮਝ ਬਣੀ ਹੈ, ਤੇ ਮੈਂ ਹੁਣ ਬਾਹਰ ਤੋਂ ਲੈ ਕੇ ਜਿਹੜਾ ਹੈਗਾ ਇਹ ਯੂਰੀਆ ਗੋਬਰ ਦੀ ਖਾਦ ਜਮਾ ਨਹੀਂ ਪਾਉਂਦਾ।
ਵਗੈਰਾ ਨਹੀਂ
ਮੈਨੂੰ ਇਹ ਲੱਗਦਾ ਕਿ ਇਹ ਤਾਂ ਉਹੀ ਹੈ, ਵਰਮੀ ਕੰਪੋਸਟ ਲੈ ਕੇ ਪਾ ਲਓ, ਚਾਹ ਵੀ ਉਹੀ ਕੁਛ ਹੈ। ਹਾਂ, ਹੁਣ ਇਹੀ ਸਵਾਲ ਨੂੰ ਜਦੋਂ ਤੁਸੀਂ ਮੈਨੂੰ ਕਹੋ ਕਿ ਇਹ ਤਾਂ ਸੰਨ 70 ਦੇ ਵਿੱਚ ਵੀ ਲੋਕ ਪਾਉਂਦੇ ਹੁੰਦੇ ਸੀ, ਗੋਬਰ ਦੀ ਖਾਦ ਤਾਂ ਖੇਤਾਂ 'ਚ ਪਾਉਂਦੇ ਹੁੰਦੇ ਸੀ। ਠੀਕ ਹੈ, ਇੱਥੇ ਸਵਾਲ ਇਹ ਵੀ ਬਣਦਾ।
ਬਿਲਕੁਲ ਬਣਦਾ।
ਹੁਣ ਮੈਂ ਇਹਦੇ ਜਵਾਬ 'ਚ ਕਹੂੰਗਾ ਕਿ ਉਦੋਂ ਇਹਦੇ ਵਿੱਚ ਸਾਰੇ ਤੱਤ ਆਉਂਦੇ ਸੀ, ਅੱਜ ਨਹੀਂ ਆਉਂਦੇ। ਕਿਉਂ? ਕਿਉਂਕਿ ਉਦੋਂ ਟੌਪ ਸੋਇਲ ਦੇ ਵਿੱਚ ਸਾਰੇ ਖੁਰਾਕੀ ਤੱਤ ਸੀ। ਉਸ ਸਮੇਂ ਤੱਕ ਸਾਨੂੰ ਗਾਵਾਂ ਮੱਝਾਂ ਨੂੰ ਕੈਲਸ਼ੀਅਮ ਦੀਆਂ ਸੀਸੀਆਂ ਬੋਤਲਾਂ ਨਹੀਂ ਪਿਆਉਣੀਆਂ ਪੈਂਦੀਆਂ ਸੀ, ਕਿਉਂਕਿ ਮਿੱਟੀ 'ਚ ਕੈਲਸ਼ੀਅਮ ਸੀ।
ਬਿਲਕੁਲ।
ਤੇ ਜਦੋਂ ਮਿੱਟੀ 'ਚ ਕੈਲਸ਼ੀਅਮ ਆਇਆ ਤਾਂ ਉਹ ਮੱਕੀ ਜਵਾਰ 'ਚ ਵੀ ਆਇਆ, ਤਾਂ ਉਹਦੇ ਖਾ ਕੇ ਤੇ ਗੋਬਰ ਵਿੱਚ ਵੀ ਆ ਗਿਆ।
ਜੀ ਜੀ।
ਤੇ ਜਦੋਂ ਗੋਬਰ ਵਾਪਸ ਖੇਤ 'ਚ ਪਾਵਾਂਗੇ ਤਾਂ ਉਹੀ ਰੀਸਾਈਕਲ ਹੋ ਗਿਆ।
ਉਦੋਂ ਪੰਜਾਬ ਹਰੀ ਕ੍ਰਾਂਤੀ ਦੇ ਪ੍ਰਭਾਵ ਥੱਲੇ ਵੀ ਨਹੀਂ ਆਇਆ ਸੀ।
ਹਾਂ, ਨਹੀਂ ਆਇਆ ਸੀ ਉਸ ਸਮੇਂ ਤੱਕ ਨਿਊਟ੍ਰੀਸ਼ਨ ਰੀਸਾਈਕਲਿੰਗ ਮਾਡਲ ਸੀ ਸਾਰਾ।
ਕਨਸੈਪਟ ਤੋਂ ਬਾਹਰ ਸੀਗਾ।
ਤਾਂ ਉਸ ਸਮੇਂ ਦੀ ਜਿਹੜਾ ਗੋਬਰ ਸੀ ਉਹਦੇ ਵਿੱਚ ਸਾਰੇ ਤੱਤ ਸੀ, ਅੱਜ ਦੇ ਗੋਬਰ ਦੇ ਵਿੱਚ ਉਹੀ ਐਨਪੀਕੇ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਨਾ?
ਜੋ ਖੇਤ ਵਿੱਚ ਯੂਰੀਆ ਪਾਈ, ਡੀਏਪੀ ਪਾਈ, ਜੋ ਪੈਸਟੀਸਾਈਡਸ ਪਾਏ, ਉਹ ਪੱਠਿਆਂ ਰਾਹੀਂ ਗਏ, ਤੇ ਉਹਨਾਂ ਨੇ ਖਾਧੇ ਤੇ ਉਹੀ ਬਾਹਰ ਕੱਢੇ।
ਹਾਂ, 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 ਹਾਂ।
ਸਿੱਧੀ ਸਿੱਧੀ ਗੱਲ।
ਨਾਲੇ ਇੱਕ ਉਹ ਤੁਸੀਂ ਉਹ ਬਾਬੇ ਦੀ ਨਹੀਂ ਗੱਲ ਦੱਸੀ ਸੀਗੀ, ਉਹ ਢੰਡਰੀਆਂ ਵਾਲੇ ਦੀ, ਉਹ ਕਹਿੰਦੇ ਖਾਣਾ ਤਾਂ ਮੈਂ ਆਰਗੈਨਿਕ ਆ ਯਾਰ, ਫਿਰ ਬਿਮਾਰੀਆਂ ਕਿਉਂ ਨਹੀਂ ਛੁੱਟਦੀਆਂ?
ਹਾਂ, ਉਹਨਾਂ ਨੂੰ ਕਲੀਅਰ ਕੀਤਾ ਸੀ ਆਪਾਂ। ਹਾਂ,
ਉਹ ਆਹੀ ਗੱਲ ਸੀ ਉਹਨਾਂ ਦੀ ਮੇਰੇ ਖਿਆਲ 'ਚ ਨਾ, ਆਹੀ ਗੱਲ
ਹਾਂ। ਹੁਣ ਤੁਹਾਡੇ ਉਹ ਜਿਹੜੇ ਸਵਾਲ ਦੇ ਉੱਤੇ ਆਪਾਂ ਉਹ ਲਾਸਟ ਚ ਆਉਂਦੇ ਆ।
ਹਾਂਜੀ।
ਜਿਹੜਾ ਤੁਸੀਂ ਕਿਹਾ ਸੀਗਾ ਕਿ ਕੁਦਰਤੀ ਖੇਤੀ ਵਾਲਾ, ਜਿਹੜਾ ਮੈਂ ਕਲੀਅਰ ਕਰਨਾ ਚਾਹੁੰਦਾ ਸੀਗਾ ਇੱਥੇ ਤਾਂ ਮੈਂ ਹੁਣ 10 ਸਾਲ ਆਪਣੇ ਸਾਥੀਆਂ ਦੇ ਨਾਲ ਪੰਜਾਬ ਦੇ ਵਿੱਚ ਜਿੰਨੇ ਕੁਦਰਤੀ ਖੇਤੀ ਕਰਦੇ ਹਾਂ ਅਸੀਂ, ਉਹ ਸਾਰੇ ਥੋੜੇ ਜਿਹੇ ਲੋਕ ਆ, ਸਾਰੇ ਇੱਕ ਦੂਸਰੇ ਨੂੰ ਜਾਣਦੇ ਆ, ਅਕਸਰ ਇਕੱਠੇ ਹੁੰਦੇ ਰਹਿੰਦੇ ਆ ਤਾਂ ਮੇਰੀ ਉਹਨਾਂ ਸਭ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨੂੰ ਗਲਤ ਨਾ ਸਮਝਿਆ ਜਾਵੇ।
ਜੀ।
ਇਹ ਮੇਰੀ ਸਮਝ ਹੈ, ਇਹ ਮੇਰੀ ਸਮਝ ਹੈ, ਮੈਂ ਗਲਤ ਵੀ ਹੋ ਸਕਦਾ।
ਜੀ ਜੀ।
ਤਾਂ
ਕੁਦਰਤੀ ਇੱਕ ਦਿਨ ਤੁਸੀਂ ਗੱਲ ਕੀਤੀ ਸੀ ਜਿਵੇਂ ਇੱਕ ਦਰਖਤ ਹੈ ਜੀ, ਉਹ ਬੁੱਤ ਘਾੜੇ ਨੂੰ ਉਹਦੇ ਵਿੱਚੋਂ ਬੁੱਤ ਲੱਭੂਗਾ, ਇੱਕ ਦਵਾਈਆਂ ਵਾਲਾ ਬੰਦਾ ਹੈਗਾ ਉਹਨੂੰ ਦਵਾਈਆਂ ਵਾਲੀਆਂ ਚੀਜ਼ਾਂ ਲੱਭਣਗੀਆਂ। ਐਵੇਂ ਹੀ ਸਾਰੇ ਥਾਟ ਵੀ ਐਵੇਂ ਹੀ ਸਾਰੇ ਦਾ ਸਾਰਾ।
ਹਰੇਕ
ਖੇਤੀ ਦੇ ਵਿੱਚੋਂ ਕਿਸੇ ਨੂੰ ਕੁਛ ਦਿਸਦਾ, ਕਿਸੇ ਨੂੰ ਕੁਛ, ਤੁਹਾਨੂੰ ਟਿਕਾਊ ਖੇਤੀ ਦਿਸਦੀ ਇਹਦੇ
ਵਿੱਚ। ਹਾਂ, ਹੁਣ ਆਹ ਰੁੱਖ ਹੈ ਆਪਣੇ ਸਾਹਮਣੇ।
ਹਾਂਜੀ।
ਮੰਨ ਲਓ ਮੈਂ ਤੇ ਮੇਰਾ ਬਾਪ ਤੇ ਮੇਰਾ ਦਾਦਾ ਤਿੰਨੇ ਜਣੇ ਇਕੱਠੇ ਬੈਠੇ ਆ।
ਹਾਂਜੀ।
ਸਾਨੂੰ ਤਿੰਨਾਂ ਨੂੰ ਤੁਸੀਂ ਪੁੱਛ ਲਓ ਵੀ ਆਹ ਕੀ ਹੈ, ਹੈ ਤੇ ਇਹਦੇ ਕੀ ਬੈਨੀਫਿਟ ਹੈ ਤੇ ਕਿਵੇਂ ਹੈ। ਮੇਰੇ ਦਾਦੇ ਨੂੰ ਜਦੋਂ ਪੁੱਛੋਗੇ ਤਾਂ ਉਹ ਕਹੂਗਾ ਭਾਈ ਵੀ ਇਹ ਰੁੱਖ ਹੈ ਤੇ ਇਹ ਰੁੱਖ ਦੇ ਉੱਤੋਂ ਨਾ ਜਿਹੜਾ ਸਾਨੂੰ ਇਹਦੇ ਤੋਂ ਛਾਂ ਵੀ ਮਿਲਦੀ ਹੈ, ਤਾਂ ਇਹਦੇ ਤੋਂ ਇਹ ਫਲ ਵੀ ਦਿੰਦਾ ਸਾਨੂੰ, ਤਾਂ ਇਹ ਬਹੁਤ ਫਾਇਦੇ ਵਾਸਤੇ ਹੈ। ਹੈ ਇਹ ਸਾਨੂੰ ਹਵਾ ਵੀ, ਆਕਸੀਜਨ ਵੀ ਦਿੰਦਾ ਹੈ।
ਜੀ।
ਮੇਰੇ ਬਾਪ ਨੂੰ ਪੁੱਛੋਗੇ ਤਾਂ ਵੀ ਇਹ ਕੀ ਹੈ, ਉਹ ਕਹੂ ਵੀ ਇਹ ਰੁੱਖ ਹੈ ਤੇ ਇਹਨੂੰ ਜਦੋਂ ਅਸੀਂ ਵੱਢ ਕੇ ਵੇਚਾਂਗੇ ਤੇ ਇਹਦੇ ਤੋਂ 10,000 ਦੀ ਲੱਕੜ ਨਿਕਲ ਆਊ। ਠੀਕ ਹੈ। ਹੁਣ ਉੱਥੇ ਮੈਂ ਵੀ ਬੈਠਾ, ਮੈਨੂੰ ਪੁੱਛੋਗੇ ਭਾਈ ਵੀ ਇਹ ਕੀ ਹੈ, ਮੈਂ ਆਖੂੰਗਾ ਯਾਰ ਵੀ ਇਹ ਰੁੱਖ ਹੈ ਤੇ ਇਹ ਨਾ ਥੱਲਿਓਂ ਪੰਪਿੰਗ ਕਰਦਾ ਹੈ ਨਿਊਟ੍ਰੀਸ਼ਨ, ਕਿਉਂਕਿ ਮੇਰੇ ਐਨਕਾਂ ਲੱਗੀਆਂ ਨਿਊਟ੍ਰੀਸ਼ਨ ਵਾਲੀਆਂ। ਠੀਕ ਹੈ। ਮੈਂ ਕਹੂੰਗਾ ਯਾਰ ਇਹ ਰੁੱਖ ਨਾ ਥੱਲਿਓਂ ਖੁਰਾਕ ਚੱਕ ਕੇ ਲਿਆਉਂਦਾ 20 ਫੁੱਟ ਤੋਂ, ਚੱਕ ਕੇ ਲਿਆ ਕੇ ਪੱਤਿਆਂ ਦੇ ਰੂਪ ਵਿੱਚ ਉੱਤੇ ਸਿੱਟਤੀ। ਹੁਣ ਨਜ਼ਰੀਆ ਨਾ, ਹੁਣ ਮੇਰਾ ਬਾਪ ਵੀ ਗਲਤ ਨਹੀਂ, ਮੇਰਾ ਦਾਦਾ ਵੀ ਗਲਤ ਨਹੀਂ ਤੇ ਮੈਂ ਵੀ ਗਲਤ ਨਹੀਂ।
ਬਿਲਕੁਲ ਜੀ।
ਠੀਕ ਹੈ, ਚੀਜ਼ਾਂ ਨੂੰ ਦੇਖਣ ਦਾ ਨਜ਼ਰੀਆ। ਹੁਣ ਮੇਰਾ ਨਜ਼ਰੀਆ, ਮੈਂ ਨਿਊਟ੍ਰੀਸ਼ਨ ਦੇ ਐਂਗਲ ਤੋਂ ਦੇਖਦਾ ਹਰ ਚੀਜ਼ ਨੂੰ। ਤਾਂ ਜਿਹੜੀ ਕੁਦਰਤੀ ਖੇਤੀ ਹੈਗੀ ਹੈ, ਇਹ ਉਸ ਤੋਂ ਪਹਿਲੀ ਦੀ ਸਟੇਜ ਹੈ, ਟਿਕਾਊ ਖੇਤੀ ਅਗਲੀ ਸਟੇਜ ਹੈ। ਜੇ ਤੁਸੀਂ ਕਿਸੇ ਨੂੰ ਸਿੱਧਾ ਕਹੋ ਕਿ ਤੂੰ ਭਾਈ ਆਪਣੇ ਖੇਤ ਦੇ ਵਿੱਚੋਂ ਨਿਊਟ੍ਰੀਸ਼ਨ ਡਰੇਨ ਨਾ ਹੋਣ ਦੇ, ਕੈਮੀਕਲ ਖੇਤੀ ਬੰਦਾ ਕਰਦਾ, ਉਹਨੂੰ ਕਹੀਏ ਕਿ ਤੂੰ ਟਿਕਾਊ ਖੇਤੀ ਤੇ ਚਲਾ ਜਾ, ਕਿਵੇਂ ਜਾ ਵੜੂਗਾ? ਨਹੀਂ ਜਾਇਆ ਜਾਣਾ।
ਬਿਲਕੁਲ ਬਿਲਕੁਲ।
ਠੀਕ ਹੈ, ਉਹਨੂੰ ਵਿਚਾਲੜਾ ਕੈਂਚੀ ਸਾਈਕਲ ਪਹਿਲਾਂ ਸਿੱਖਣਾ ਹੀ ਪੈਣਾ ਹੈ। ਜੇ ਤੁਸੀਂ ਕਾਠੀ ਤੇ ਬਹਿ ਕੇ ਸਾਈਕਲ ਚਲਾਉਣਾ ਨਾ, ਤਾਂ ਪਹਿਲਾਂ ਕੈਂਚੀ ਚਲਾਉਣਾ ਪੈਣਾ ਤੇ ਉਹ ਕੈਂਚੀ ਸਾਈਕਲ ਚਲਾਉਣਾ ਹੈਗਾ ਕੁਦਰਤੀ ਖੇਤੀ। ਪਹਿਲਾਂ ਕੁਦਰਤੀ ਖੇਤੀ ਤੇ ਆਉਣਾ ਪਊਗਾ, ਜੇ ਫਿਰ ਤੁਸੀਂ ਟਿਕਾਊ ਖੇਤੀ ਤੇ ਜਾ ਸਕਦੇ ਆ। ਇਹ ਰਸਤੇ ਦੇ ਵਿੱਚ ਤੁਹਾਨੂੰ ਆਉਣਾ ਹੀ ਪੈਣਾ। ਸੋ ਕੁਦਰਤੀ ਖੇਤੀ ਤੇ ਟਿਕਾਊ ਖੇਤੀ ਕੋਈ ਆਪਸ ਵਿੱਚ ਵਿਰੋਧੀ ਨਹੀਂ ਹੈ ਇਹ ਉਸ ਤੋਂ ਪਹਿਲੀ ਸਟੇਜ ਹੈ ਤੇ ਲਾਸਟ ਸਟੇਜ ਜਿਹੜੀ ਹੈਗੀ ਉਹ ਹੈ ਟਿਕਾਊ ਖੇਤੀ, ਜਿਹੜੀ ਇਕੋ ਸਾਈਕਲ, ਜਿਹੜਾ ਇਕੋਲੋਜੀ ਦਾ ਪੂਰਾ ਸਾਈਕਲ ਹੈ, ਉਹਦੇ ਉਸ ਡਿਜ਼ਾਈਨ 'ਚ ਫਿੱਟ ਬੈਠਦੀ ਹੈ।
ਜੀ। ਹੈ ਜੀ।
ਕੁਦਰਤੀ ਖੇਤੀ ਬਹੁਤ ਸੋਹਣੀ ਫਿੱਟ ਬੈਠਦੀ ਹੈ ਹਿਊਮਨ ਡਿਜ਼ਾਈਨ 'ਚ, ਜਿਹੜਾ ਮਨੁੱਖ ਦਾ ਬਣਾਇਆ ਹੋਇਆ ਡਿਜ਼ਾਈਨ, ਇਹਦੇ ਵਿੱਚ ਬਹੁਤ ਸੋਹਣੀ ਫਿੱਟ ਬੈਠਦੀ ਹੈ। ਪਰ ਜਿਹੜਾ ਇਕੋਲੋਜੀ ਦਾ ਡਿਜ਼ਾਈਨ ਹੈ, ਉਸ ਡਿਜ਼ਾਈਨ ਦੇ ਵਿੱਚ ਇਹ ਫਿੱਟ ਨਹੀਂ ਬੈਠਦੀ।
ਜਿਹੜੀ ਇੱਕ ਗੱਲ ਨਾਲ ਆਪਾਂ ਇਹ ਵੀ ਦੇਖੀ ਵੀ ਜਿਹੜੀ ਕੁਦਰਤੀ ਖੇਤੀ ਹੈ ਜਾਂ ਪੈਸਟੀਸਾਈਡ ਵਾਲੀ ਖੇਤੀ ਹੈ, ਉਹਦੇ ਵਿੱਚੋਂ ਉਹ ਸਾਰੀ ਗੱਲ ਜੇ ਦੇਖੀਏ ਤਾਂ ਉਹ ਫੂਡ ਟਰੈਵਲ ਕਰਦਾ ਲੋਕਾਂ ਤੱਕ।
ਹਾਂ।
ਪਰ ਜਿਹੜੀ ਟਿਕਾਊ ਖੇਤੀ ਆ, ਕੁਛ ਐ ਨਹੀਂ ਵੀ ਲੋਕ ਫੂਡ ਤੱਕ ਟਰੈਵਲ ਕਰਨਗੇ।
ਹਾਂ, ਜਿਹੜਾ ਫੂਡ ਟਰੈਵਲਿੰਗ ਦੀ ਤੁਸੀਂ ਗੱਲ ਛੇੜ ਲਈ ਮੈਨੂੰ ਜੇ ਕੋਈ ਅੱਜ ਬੰਦਾ ਪੁੱਛੇ ਨਾ ਕਿ ਇਸ ਧਰਤੀ ਦੇ ਉੱਤੇ, ਇਸ ਪਲੈਨਟ ਦੇ ਉੱਤੇ ਸਭ ਤੋਂ ਖਤਰਨਾਕ ਵਰਤਾਰਾ ਕੀ ਹੈ, ਤਾਂ ਮੈਂ ਕਹੂੰਗਾ ਉਹ ਹੈ ਫੂਡ ਟਰੈਵਲਿੰਗ।
ਜੀ, ਫੂਡ ਟਰੈਵਲਿੰਗ
ਸਭ ਤੋਂ ਖਤਰਨਾਕ ਚੀਜ਼ ਹੈ ਫੂਡ ਦਾ ਟਰੈਵਲ ਕਰਨਾ, ਇੱਕ ਥਾਂ ਤੋਂ ਦੂਜੇ ਥਾਂ ਤੇ ਟਰੈਵਲ ਕਰਨਾ।
ਜੀ।
ਮਨੁੱਖ ਨੇ ਨਾ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਡੈਮੇਜ ਜਿਹੜਾ ਕੀਤਾ ਹੈ, ਉਹ ਪੰਜ ਤੱਤ ਨੇ। ਪੰਜਾਂ ਤੱਤਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਡੈਮੇਜ ਕੀਤਾ ਪ੍ਰਿਥਵੀ ਤੱਤ ਨੂੰ, ਮਿੱਟੀ ਨੂੰ। ਬਾਕੀ ਚੀਜ਼ਾਂ ਨੂੰ ਡੈਮੇਜ ਇਹ ਕਰ ਨਹੀਂ ਸਕਦਾ ਸੀ। ਇਹ ਸਨ, ਸੂਰਜ ਦਾ ਕੁਝ ਨਹੀਂ ਵਿਗਾੜ ਸਕਦਾ ਸੀ।
ਬਿਲਕੁਲ।
ਠੀਕ ਹੈ, ਇਹ ਸਪੇਸ ਤੱਤ ਦਾ ਵੀ ਕੁਝ ਨਹੀਂ ਕਰ ਸਕਦਾ ਸੀ। ਇਹ ਪਾਣੀ ਤੇ ਹਵਾ ਦਾ ਵੀ ਕੁਝ ਨਹੀਂ ਕਰ ਸਕਦਾ ਸੀ ਜੇਕਰ ਪ੍ਰਿਥਵੀ ਤੱਤ ਨੂੰ ਟੱਚ ਨਾ ਕਰੇ। ਪ੍ਰਿਥਵੀ ਤੱਤ ਨੂੰ, ਮਿੱਟੀ ਨੂੰ ਡੈਮੇਜ ਕੀਤੇ ਬਿਨਾ ਇਹ ਹਵਾ ਦਾ ਨੁਕਸਾਨ ਕਰਕੇ ਵਿਖਾ ਦੇਗਾ? ਕਿਵੇਂ ਕਰ ਸਕਦਾ?
ਬਿਲਕੁਲ ਬਿਲਕੁਲ।
ਨਹੀਂ ਹੋ ਸਕਦਾ। ਇਹ ਪਾਣੀ ਦਾ ਨੁਕਸਾਨ ਵੀ ਕਿਵੇਂ ਕਰ ਸਕਦਾ ਹੈ ਜਿੰਨਾ ਚਿਰ ਮਿੱਟੀ ਨੂੰ ਡੈਮੇਜ ਨਹੀਂ ਕਰੂਗਾ? ਫੈਕਟਰੀਆਂ ਲਾਊਗਾ, ਮਿੱਟੀ ਤੱਤ ਦੇ ਵਿੱਚੋਂ ਮਾਈਨਿੰਗ ਕਰੂਗਾ, ਮਾਈਨਿੰਗ ਕੱਢ ਕੇ ਫੈਕਟਰੀਆਂ ਲਾਊਗਾ ਤੇ ਪਾਣੀ ਕੱਢ ਕੇ ਦਰਿਆ 'ਚ ਸੁੱਟੂਗਾ। ਜੇ ਫੈਕਟਰੀ ਨਹੀਂ ਲੱਗੂਗਾ ਤਾਂ ਕਿਵੇਂ ਪਾਣੀ ਖਰਾਬ ਕਰ ਲੂਗਾ ਇਹ?
ਬਿਲਕੁਲ ਬਿਲਕੁਲ।
ਠੀਕ ਹੈ, ਇਹ ਮਾਈਨਿੰਗ ਕਰੂਗਾ, ਮਿੱਟੀ ਦੇ ਵਿੱਚੋਂ ਖੁਰਾਕੀ ਤੱਤ ਕੱਢੂਗਾ, ਕੱਢ ਕੇ ਤਾਂ ਇਹ ਜਿਹੜਾ ਹੈਗਾ ਇਹ ਕੁਝ ਪੈਸਟੀਸਾਈਡ ਬਣਾਊਗਾ, ਇਹ ਜਿਹੜਾ ਫੈਕਟਰੀਆਂ ਚਲਾਊਗਾ ਜਿਹਦੇ ਨਾਲ ਹਵਾ ਖਰਾਬ ਕਰੂਗਾ, ਪਾਣੀ ਖਰਾਬ ਕਰੂਗਾ। ਤਾਂ ਹਵਾ ਤੇ ਵਾਯੂ ਤੱਤ ਤੇ ਪਾਣੀ ਨੂੰ ਵੀ ਇਹ ਪ੍ਰਿਥਵੀ ਤੱਤ ਨੂੰ ਡੈਮੇਜ ਕੀਤੇ ਬਿਨਾਂ ਕਰ ਨਹੀਂ ਸਕਦਾ।
ਕਰ ਨਹੀਂ ਸਕਦਾ।
ਠੀਕ ਹੈ, ਤਾਂ ਮਨੁੱਖ ਨੇ ਸਭ ਤੋਂ ਜ਼ਿਆਦਾ ਡੈਮੇਜ ਕੀਤਾ ਜਿਹੜਾ ਉਹ ਕੀਤਾ ਹੈਗਾ ਪ੍ਰਿਥਵੀ ਤੱਤ ਨੂੰ, ਮਿੱਟੀ ਨੂੰ, ਹਵਾ ਮੈਂ ਜਿਹੜਾ ਸੋਇਲ ਨੂੰ ਡੈਮੇਜ ਕੀਤਾ। ਸਭ ਤੋਂ ਖਤਰਨਾਕ ਇਹ ਹੋਇਆ। ਤਾਂ ਸਭ ਸੋਇਲ ਨੂੰ ਵੀ ਡੈਮੇਜ ਕਾਹਦੇ ਨਾਲ ਕੀਤਾ? With fossil fuel. ਜਦੋਂ ਜਿੰਨਾ ਚਿਰ ਇਹਦੇ ਕੋਲੇ ਫੋਸਿਲ ਫਿਊਲ ਨਹੀਂ ਸੀਗਾ, ਓਨਾ ਚਿਰ ਡੈਮੇਜ ਕਰ ਹੀ ਨਹੀਂ ਸਕਦਾ ਸੀ। ਜਦੋਂ ਫੋਸਿਲ ਫਿਊਲ ਇਹਦੇ ਹੱਥ ਲੱਗ ਗਿਆ, ਉਦੋਂ ਇਹਨੇ ਡੈਮੇਜ ਕਰ ਲਿਆ। ਇੱਕ ਉਦਾਹਰਨ ਨਾਲ ਸਮਝਾਉਂਦਾ, ਮੰਨ ਲਓ ਆਪਣੀ ਐਨਰਜੀ ਨਾਲ ਕਰ ਹੀ ਨਹੀਂ ਸਕਦਾ ਸੀ। ਆਪਣੀ ਐਨਰਜੀ ਨਾਲ ਕੁਝ ਨਹੀਂ ਕਰ ਸਕਦਾ। ਮੰਨ ਲਓ ਕੀੜੀਆਂ ਕਹਿਣ ਕਿ ਅਸੀਂ ਲੰਟੇ ਮਾਲ ਸਿੱਟਣਾ ਥੱਲੇ, ਲੱਖ ਕੀੜੀ ਇਕੱਠੀ ਹੋ ਜਾਵੇ, ਸਿੱਟ ਲੂਗੀ? ਨਹੀਂ ਸਿੱਟ ਸਕਦੀ।
ਨਹੀਂ ਸਿੱਟ ਸਕਦੀ।
ਠੀਕ ਹੈ, ਜੇ ਉਹ ਕੀੜੀਆਂ ਦੇ ਕੋਲੇ ਫੋਸਿਲ ਫਿਊਲ ਹੱਥ 'ਚ ਆ ਜਾਵੇ, ਉਹ ਕਰੇਨਾਂ ਬਣਾ ਲੈਣ, ਠੀਕ ਹੈ, ਉਹ ਮਸ਼ੀਨਾਂ ਬਣਾ ਲੈਣ, ਤਾਂ ਲਾਂਟੇ ਮਾਲ ਸਿੱਟ ਲੈਣਗੀਆਂ।
ਸਿੱਟ ਲੈਣਗੀਆਂ।
ਠੀਕ ਹੈ, ਤਾਂ ਪ੍ਰਿਥਵੀ ਤੱਤ ਨੂੰ ਜਿਹੜਾ ਡੈਮੇਜ ਕੀਤਾ ਹੈ ਮਨੁੱਖ ਨੇ, ਇਹ ਕੀਤਾ ਹੈਗਾ ਫੋਸਿਲ ਫਿਊਲ ਦੀ ਮਦਦ ਨਾਲ, ਜਿਹੜਾ 200-250 ਸਾਲ ਪਹਿਲਾਂ ਇਹਦੇ ਹੱਥ 'ਚ ਆ ਗਿਆ, ਕੋਲਾ ਆ ਗਿਆ, ਇਹਦੇ 'ਚ ਡੀਜ਼ਲ ਪੈਟਰੋਲ ਹੱਥ 'ਚ ਆ ਗਿਆ।
ਬਿਲਕੁਲ।
ਉਸ ਐਨਰਜੀ ਦੇ ਨਾਲ, ਜਿਹੜੀ ਸਟੋਰਡ ਐਨਰਜੀ ਹੈ, ਉਹਦੇ ਨਾਲ ਇਹਨੇ ਪ੍ਰਿਥਵੀ ਤੱਤ ਨੂੰ ਡੈਮੇਜ ਕੀਤਾ। ਤੇ ਪ੍ਰਿਥਵੀ ਤੱਤ ਨੂੰ ਡੈਮੇਜ ਕਰਕੇ ਇਹਨੇ ਆਪਣਾ ਨੁਕਸਾਨ ਨਹੀਂ ਕੀਤਾ, ਹੁਣ ਤਾਂ ਖਤਰਾ ਪੂਰੇ ਪਲੈਨਟ ਦਾ ਹੈ, ਪੂਰੇ ਪਲੈਨਟ ਦੀ ਐਗਜ਼ਿਸਟੈਂਸ ਦਾ ਖਤਰਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਕੱਲੇ ਹਿਊਮਨ ਸਿਵਲਾਈਜੇਸ਼ਨ ਦਾ ਖਤਰਾ ਨਹੀਂ ਹੈ, ਹੁਣ ਤਾਂ ਖਤਰਾ ਸਾਰੀ ਇਕੋਲੋਜੀ ਦਾ ਖਤਰਾ ਹੋਇਆ ਪਿਆ। ਕਿੱਥੋਂ ਇਹ ਜਾਨਵਰ ਖਾਣਗੇ ਜਦੋਂ ਫੂਡ ਹੀ ਨਾ ਰਿਹਾ?
ਬਿਲਕੁਲ ਜੀ।
ਕਲਾਈਮੇਟ ਚੇਂਜ ਫੱਟੇ ਚੱਕਦਾ ਆਉਂਦਾ।
ਆ ਗਿਆ ਜੀ, ਬਿਲਕੁਲ।
ਹਾਂ, ਤਾਂ ਉਹ ਸਾਰਾ ਕਾਰਨ ਕਿਹਦੇ ਨਾਲ ਹੋਇਆ? ਵੱਡਾ ਕਾਰਨ ਕੀ ਹੋਇਆ? ਪ੍ਰਿਥਵੀ ਤੱਤ ਨੂੰ ਡੈਮੇਜ ਕੀਤਾ। ਮਿੱਟੀ ਦੇ ਵਿੱਚੋਂ ਚਾਹੇ ਡੀਜ਼ਲ ਪੈਟਰੋਲ ਕੱਢਿਆ, ਉਹ ਵੀ ਤਾਂ ਪ੍ਰਿਥਵੀ ਤੱਤ ਨੂੰ ਡੈਮੇਜ ਕੀਤਾ ਨਾ ਅਸੀਂ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਮਨੁੱਖ ਨੇ ਪ੍ਰਿਥਵੀ ਤੱਤ ਨੂੰ ਜਦੋਂ ਡੈਮੇਜ ਕੀਤਾ, ਸਾਰੀਆਂ ਪ੍ਰੋਬਲਮਸ ਉਹਦੀਆਂ ਨੇ। ਮਾਈਨਿੰਗ ਜਿਹੜੀ ਕੀਤੀ ਹੈ, ਮਾਈਨਿੰਗ ਚਾਹੇ ਨਿਊਟ੍ਰੀਸ਼ਨ ਦੀ ਹੈ, ਚਾਹੇ ਬਾਕੀ ਕਾਸੇ ਦੀ ਮਾਈਨਿੰਗ ਹੈ, ਮਾਈਨਿੰਗ ਦੇ ਨਾਲ ਪ੍ਰਿਥਵੀ ਤੱਤ ਨੂੰ ਡੈਮੇਜ ਕੀਤਾ।
ਬਿਲਕੁਲ ਜੀ, ਬਿਲਕੁਲ। ਜਿਹੜੀ ਆਪਾਂ ਪਹਿਲਾਂ ਵੀ ਕਦੇ ਸੁਣਦੇ ਹੁੰਦੇ ਸੀਗੇ, ਜਿਹੜੀ ਜੋ ਮੇਰੇ ਸੁਣਨ ਚ ਇੱਥੇ ਮੈਂ ਬਾਪੂ ਜੀ ਨਾਲ ਗੱਲਾਂ ਕਰ ਰਿਹਾ ਸੀਗਾ ਕਿ ਅਸੀਂ ਰੇਤਾ ਮਾਈਨਿੰਗ ਸੁਣੀ ਸੀ।
ਹਾਂ।
ਪਹਾੜਾਂ ਦੇ ਵਿੱਚੋਂ ਉਹ ਬਜਰੀ ਦੀ ਜਾਂ ਪੱਥਰਾਂ ਦੀ ਮਾਈਨਿੰਗ ਸੁਣੀ ਸੀ।
ਹਾਂ।
ਰਾਜਸਥਾਨ ਦੇ ਵਿੱਚੋਂ ਸੰਗਮਰਮਰ ਦੀ ਮਾਈਨਿੰਗ ਸੁਣੀ ਸੀ।
ਹਾਂ।
ਤੇ ਨਿਊਟ੍ਰੀਸ਼ਨ ਮਾਈਨਿੰਗ ਤੁਹਾਡੇ ਮੂੰਹੋਂ ਪਹਿਲੀ ਵਾਰੀ ਸੁਣੀ ਸੀ ਵੀ ਨਿਊਟ੍ਰੀਸ਼ਨ ਮਾਈਨਿੰਗ ਹੋ ਰਹੀ ਹੈ।
ਹਾਂ।
ਤੇ ਜਦੋਂ ਨਿਊਟ੍ਰੀਸ਼ਨ ਮਾਈਨਿੰਗ ਸ਼ਬਦ ਸਾਡੇ ਅੰਦਰ ਡਿੱਗਦਾ ਤੇ ਅੰਦਰ ਜਾਂਦਾ ਹੈ ਤੇ ਖਰਲੂ ਪਾਉਂਦਾ ਹੈ ਵੀ ਹੈ ਵੀ ਇੱਕਦਮ ਆਪਣੇ ਆਪ ਨੂੰ ਲੱਗਦਾ ਵੀ ਇੰਨੇ ਖਤਰਨਾਕ ਦੌਰ 'ਚ ਪਹੁੰਚ ਗਏ ਸੀ ਵੀ ਜੇ ਨਿਊਟ੍ਰੀਸ਼ਨ ਇਹ ਮਾਈਨ ਹੁੰਦਾ ਰਿਹਾ, ਐਂ ਵਰਤਾਰਾ ਚੱਲਦਾ ਰਿਹਾ, ਤੇ ਫਿਰ ਸਮਾਂ ਕਿੰਨਾ ਕੁ ਸਾਡੇ ਕੋਲੇ? ਬੰਦਿਆ ਤੇਰੀ ਖੈਰ ਨਹੀਂ।
ਬਿਲਕੁਲ ਬਿਲਕੁਲ।
ਇਹ ਤਾਂ ਬਹੁਤ ਖਤਰਨਾਕ ਦੌਰ 'ਚ ਆ ਗਏ ਜੀ।
ਹੁਣ ਨਾ ਦਿਖਦਾ ਨਹੀਂ ਹੈ, ਪਰ ਇਹਦਾ ਕਾਰਨ ਕੀ ਹੈ? ਇਹ ਬਹੁਤ ਵੱਡਾ ਰੌਲਾ ਮੱਚ ਜਾਣਾ ਚਾਹੀਦਾ ਸੀ ਕਿ ਯਾਰ ਅਸੀਂ ਮਿੱਟੀ ਨੂੰ ਇੰਨਾ ਡੈਮੇਜ ਕਰੀ ਬੈਠੇ ਹਾਂ, ਕਿਉਂਕਿ ਮਿੱਟੀ ਡੈਮੇਜ ਹੋਈ ਸਾਨੂੰ ਹੈਲਥ ਵਾਈਜ਼ ਤਾਂ ਦਿਖਦੀ ਹੈ।
ਬਿਲਕੁਲ।
ਠੀਕ ਹੈ। ਮਿੱਟੀ ਨੂੰ ਟੈਸਟ, ਮੈਨੂੰ ਕੋਈ ਪੁੱਛ ਲੈਂਦੇ ਯਾਰ ਮਿੱਟੀ ਟੈਸਟ ਕਰਾਉਣੀ ਹੈ ਕਿਸੇ ਖਾਸ ਇਲਾਕੇ 'ਚ, ਮੈਂ ਕੋਈ ਲੋੜ ਨਹੀਂ ਟੈਸਟ ਕਰਾਉਣ ਦੀ, ਹਸਪਤਾਲਾਂ ਦੀ ਗਿਣਤੀ ਕਰ ਲਓ। ਬੜਾ ਸਿੱਧੀ ਜਿਹੀ ਖੇਡ ਹੈ। ਮਿੱਟੀ ਦਾ ਤੇ ਹਸਪਤਾਲਾਂ ਦਾ ਇੱਕੋ ਹੀ ਆਪਸ ਵਿੱਚ ਕਨੈਕਸ਼ਨ ਹੈ। ਕਿਸੇ ਖਿੱਤੇ ਦੀ ਮਿੱਟੀ ਮੈਨੂੰ ਪੁੱਛ ਲਓ, ਮੈਂ ਦੱਸ ਦੂੰਗਾ ਜਾ ਕੇ, ਮੈਨੂੰ ਉਸ ਪਿੰਡ ਦੇ ਵਿੱਚ ਜਿਹੜੇ ਝੋਲਾ ਛਾਪ ਡਾਕਟਰਾਂ ਦੀ ਗਿਣਤੀ ਦੱਸ ਦਿਓ ਕਿੰਨੀ ਹੈ, ਪਤਾ ਲੱਗ ਜੂਗਾ ਤੁਹਾਨੂੰ। ਮਿੱਟੀ ਨੂੰ ਟੈਸਟ ਕਰਨ ਦੀ ਕੋਈ ਲੋੜ ਨਹੀਂ ਹੁੰਦੀ।
ਜੀ ਜੀ ਜੀ।
ਠੀਕ ਹੈ, ਪਰ ਦਿਖਦੀ ਕਿਉਂ ਨਹੀਂ ਹੁਣ ਇਹ? ਨਹੀਂ ਤਾਂ ਇਹਦਾ ਰੌਲਾ ਮਚਣਾ ਚਾਹੀਦਾ ਸੀ, ਹਾਹਾਕਾਰ ਮਚਣੀ ਚਾਹੀਦੀ ਸੀ, ਇੰਨੀਆਂ ਬਿਮਾਰੀਆਂ ਦਾ ਹੜ੍ਹ, ਪਰ ਉਹਨਾਂ ਰੌਲਾ ਪਿਆ ਨਹੀਂ।
ਨਹੀਂ ਪਿਆ।
ਕਿਉਂ? ਕਿਉਂਕਿ ਜਿਹੜਾ ਆ ਪਸਾਰਾ ਦਿਖਦਾ ਨਾ ਆਸੇ-ਪਾਸੇ ਸਾਰਾ ਹਰੇਵਾਈ ਤੇ ਇਹ ਵੱਡੀਆਂ ਫਸਲਾਂ ਤੇ ਐ ਚਹਿ ਚਹਾਉਂਦੀਆਂ ਫਸਲਾਂ, ਉਹ ਨਹੀਂ ਤੁਹਾਡਾ ਧਿਆਨ ਜਾਣ ਦਿੰਦੀਆਂ। ਉਹ ਕੀ ਜਿਹੜੀ ਬਨਸਪਤੀ ਹੈ, ਜਿਹੜੀ ਵੈਜੀਟੇਸ਼ਨ ਹੈ, ਇਹ ਕੀ ਹੈਗਾ ਕਿ ਅਸੀਂ 6 ਤੱਤਾਂ ਦੇ ਨਾਲ ਇਹਦੀ ਹੋਂਦ ਬਣਾ ਲੈਂਦੇ।
ਜੀ ਜੀ।
ਠੀਕ ਹੈ, ਹੁਣ ਇੱਕ ਕਣਕ ਦਾ ਪੌਦਾ ਹੈ ਤਿੰਨ ਪ੍ਰਾਇਮਰੀ ਤੱਤ ਨੇ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼।
ਜੀ। ਜੀ।
ਕੈਲਸ਼ੀਅਮ, ਮੈਗਨੀਸ਼ੀਅਮ ਤੇ ਸਲਫਰ ਤਿੰਨ ਸੈਕੰਡਰੀ ਨੇ। ਇਹ 6 ਤੱਤਾਂ ਦੇ ਨਾਲ ਅਸੀਂ ਇਹਦੀ ਬਣਾ ਲੈਂਦੇ ਹਾਂ, ਇਹਦੀ ਚਾਲ ਢਾਲ ਸਾਰਾ।
ਜੀ।
ਤਾਂ ਇਹ ਇਸ ਕਰਕੇ ਸਾਨੂੰ ਪਸਾਰੇ ਦੇ ਵਿੱਚ ਐਂ ਲੱਗਦਾ ਵੀ ਆਹ ਗੱਲਾਂ ਤਾਂ ਨਾ ਐਵੇਂ ਰੈਲੇਵੈਂਟ ਜੀਆਂ ਹੈ, ਵੀ ਐਵੇਂ ਵੀ ਨਿਊਟ੍ਰੀਸ਼ਨ ਮੁੱਕ ਜਾਂਦਾ ਹੁੰਦਾ ਕਿਤੇ ਹੈ, ਨਿਊਟ੍ਰੀਸ਼ਨ ਨਹੀਂ ਮੁੱਕਦਾ, ਕੋਈ ਨਹੀਂ ਵੇਖੀ ਜਾਓ ਜਦੋਂ ਮੁੱਕ ਜੂਗਾ ਤਾਂ।
ਜੀ। ਜੀ।
ਇਹ ਸਾਰਾ ਪਸਾਰਾ ਤਾਂ ਉਹਦਾ ਹੈ, ਯੂਰੀਆ ਦੇ ਗੱਟੇ ਦਾ। ਅੱਜ ਬੰਦ ਹੋ ਜਾਵੇ ਉਹ ਯੂਰੀਆ ਡੀਏਪੀ, ਚੀਕਾਂ ਨਿਕਲ ਜਾਣਗੀਆਂ ਪੰਜਾਬ ਦੀਆਂ।
ਜੀ, ਬਿਲਕੁਲ।
ਠੀਕ ਹੈ, ਇਹ ਪੰਜਾਬ ਤੋਂ ਆਪਦੇ ਜਿਹੜਾ ਦੇਸ਼ ਦਾ ਢਿੱਡ ਭਰਦੇ ਰਹੇ ਨਾ ਅਸੀਂ, ਆਪਦੇ ਖਾਣ ਜੋਗਰੀ ਅੰਨ ਨਹੀਂ ਪੈਦਾ ਕੀਤਾ ਜਾਣਾ। ਇਹ ਸਾਰਾ ਯੂਰੀਆ ਦੇ ਗੱਟੇ ਦੀ ਖੇਡ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੋ ਆਪਾਂ ਹੁਣ ਅੱਜ ਤੁਹਾਡਾ ਕੋਈ ਸਾਥੀਆਂ ਦਾ, ਇਹਨਾਂ ਦਾ ਕੁਝ ਆਪਣੇ
ਕੋਈ ਤੁਹਾਡਾ ਸਵਾਲ ਹੋਵੇ, ਸਾਡੀ ਇਸ ਗੱਲਬਾਤ ਨਾਲ।
ਸਵਾਲ ਹੋਵੇ ਆਪਾਂ ਹਾਂ, ਇਹਦੇ ਨਾਲ ਜੁੜਦਾ ਕੁਝ।
ਹਾਂਜੀ।
ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਸ ਦਾ ਮਤਲਬ ਜੇ ਦੁੱਧ ਦੀ ਕੁਆਲਿਟੀ ਹੈ, ਡਿਪੈਂਡ ਕਰਦੀ ਹੈ ਕਿਸੇ ਪਸ਼ੂ ਦੀ ਫੀਡ ਤੇ।
ਹਾਂਜੀ, ਯੈਸ,
ਬਿਲਕੁਲ ਬਿਲਕੁਲ, ਨਾ ਕਿ ਉਹਦੀ ਬਰੀਡ ਤੇ। ਠੀਕ ਹੈ, ਥੋੜਾ ਮੋਟਾ ਫਰਕ ਪਊਗਾ, ਪਰ ਜ਼ਿਆਦਾ ਫਰਕ ਹੁਣ ਜੇ ਕਹੋਗੇ ਇੱਕ ਦੇਸੀ ਗਾਂ ਹੈ, ਇੱਕ ਜਿਹੜੀ ਹੈ ਸਾਹੀਵਾਲ ਦੇਸੀ ਗਾਂ ਹੈਗੀ, ਇੱਕ ਅਮਰੀਕਨ ਗਾਂ, ਇੱਕ ਮੱਝ ਹੈ, ਤੁਸੀਂ ਪੁੱਛੋ ਵੀ ਉਹਦੇ ਚੋਂ ਕਿਹਦਾ ਦੁੱਧ ਜ਼ਿਆਦਾ ਚੰਗਾ ਹੈ? ਹੁਣ ਜ਼ਿਆਦਾ ਚੰਗਾ ਤਾਂ ਫੂਡ ਤੇ ਹੈ, ਉਹਨੇ ਖਾਧਾ ਕੀ ਹੈ ਉਹੀ ਕੱਢਣਾ ਉਹਨੇ। ਅਸੀਂ ਕਹੀ ਜਾਈਏ ਕਿ ਸਾਡੀ ਤਾਂ ਜੀ ਦੇਸੀ ਗਾਂ ਦਾ ਦੁੱਧ ਹੈ ਤੇ ਖਵਾਇਆ ਉਹਨੂੰ ਉਹੀ ਕੈਮੀਕਲ ਵਾਲਾ ਹੈਗਾ, ਤੇ ਉਹ ਕਿੱਥੋਂ ਹੁਣ ਪੈਦਾ ਕਰ ਦੂਗੀ? ਉਹ ਉਹੀ ਤੱਤ ਆਉਣੇ ਨੇ ਉਹਦੇ 'ਚ। ਬਹੁਤ ਸੋਹਣਾ ਸਵਾਲ ਹੈ ਤੁਹਾਡਾ।
ਪਿੱਛੇ ਗੁਜਰਾਤ ਚੋਂ ਇਹੀ ਹੋਇਆ ਸੀ ਨਾ, ਗੁਜਰਾਤ ਦੇ ਦੁੱਧ 'ਚ ਹੀ ਜ਼ਿਆਦਾ ਯੂਰੀਆ ਆਉਣ ਲੱਗਿਆ ਸੀ।
ਹਾਂ, ਹਾਂ,
ਪਰ ਉਹ ਜਦ ਪੂਰਤੀ ਪੂਰੀ ਨਹੀਂ ਹੁੰਦੀ ਤੇ ਚਲੋ ਵੀ ਚੱਲੀ ਜਾਂਦਾ ਉਵੇਂ।
ਹਾਂਜੀ ਹਾਂਜੀ।
ਸੋ ਦੋਸਤੋ, ਅੱਜ ਸਾਡਾ ਸੀ ਇਹ ਟੌਪਿਕ ਨਿਊਟ੍ਰੀਸ਼ਨ ਮਾਈਨਿੰਗ ਤੇ, ਜੋ ਬਾਈ ਜੀ ਨੇ ਬੜੇ ਵਿਸਥਾਰ ਨਾਲ ਗੱਲਬਾਤ ਕੀਤੀ, ਬੜੇ ਵਿਸਥਾਰ ਨਾਲ ਸਮਝਾਇਆ। ਜੋ ਸਾਡੇ ਆਲੇ ਦੁਆਲੇ ਸਾਨੂੰ ਦਿਸ ਰਿਹਾ, ਸਾਡੇ ਖੇਤਾਂ 'ਚ ਦਿਸ ਰਿਹਾ, ਅਸਲ 'ਚ ਇਹ ਰੰਗਲਾ ਨਹੀਂ ਹੈ, ਅਸਲ 'ਚ ਇਹ ਪੱਤਝੜ ਹੈ। ਤੇ ਜੋ ਬਾਈ ਜੀ ਕੰਮ ਕਰ ਰਹੇ ਨੇ ਇੱਥੇ ਫਾਰਮਵਰਸਿਟੀ ਦੇ ਵਿੱਚ, ਜਾਂ ਪੂਰੀ ਦੀ ਪੂਰੀ ਟੀਮ ਇੱਕ ਕੰਮ ਕਰ ਰਹੀ ਹੈ, ਤਾਂ ਕੁਝ ਕੁ ਲਾਈਨਾਂ ਮੈਨੂੰ ਯਾਦ ਆ ਰਹੀਆਂ, ਇਹਨਾਂ ਨੂੰ ਮੈਂ ਸਮਰਪਿਤ ਕਰਨਾ ਚਾਹੁੰਦਾ। ਉਹ ਜੋ ਸਮਝ ਲਓ ਵੀ ਬਾਈ ਜੀ ਹੀ ਬੋਲ ਰਹੇ ਨੇ ਸਾਰੇ ਲੋਕਾਂ ਨੂੰ, ਮਿੱਟੀ ਦੀ ਤੰਦਰੁਸਤੀ ਲਈ ਰੌਲਾ ਪਾ ਰਹੇ ਨੇ, ਮਿੱਟੀ ਦੀ ਤੰਦਰੁਸਤੀ ਲਈ ਬਹੁਤ ਵੱਡੇ ਪੱਧਰ ਤੇ ਹੋਕਾ ਦੇ ਰਹੇ ਨੇ ਬਾਈ ਜੀ। ਤਾਂ ਉਹਦੇ ਵਿੱਚ ਜਿਹੜੀ ਇੱਕ ਖੁਸ਼ਬੂ ਆ ਰਹੀ ਆ, ਜਾਂ ਇੱਕ ਰਿਦਮ ਆ ਰਿਹਾ, ਜਾਂ ਇੱਕ ਰਮਜ਼ ਆ ਰਹੀ ਹੈ ਜਿਹੜੀ, ਉਹ ਰਮਜ਼ ਇਹੀ ਹੈ ਕਿ ਜੇ ਆਈ ਪੱਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤਿਓਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਤੁਸੀਂ ਇਹ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੇ ਤੁਹਾਡੀ ਕੀ ਰਾਏ ਆ, ਇਦੂੰ ਅੱਗੇ ਅਸੀਂ ਹੋਰ ਕੀ ਗੱਲਬਾਤ ਕਰੀਏ, ਜਾਂ ਜੋ ਇਹ ਗੱਲਬਾਤ ਹੋਈ ਆ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਇਸ ਵੀਡੀਓ ਦੇ ਥੱਲੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਨੇ, ਆਪਣੇ ਵਿਚਾਰ, ਆਪਣੀ ਰਾਏ ਜ਼ਰੂਰ ਦੇਣੀ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਵੀ ਜ਼ਰੂਰ ਕਰ ਦੇਣਾ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।